ਕਿੱਥੇ ਅਕਾਲੀ ਦਲ ਦਾ ਗ੍ਰਾਫ ਸੀ ਅੱਜ ਕਿੱਥੇ, ਇਹ ਉਦੋਂ ਕਿੱਥੇ ਸੀਗੇ ਜਿਸ ਵੇਲੇ ਰਾਮ ਰਹੀਮ ਨੂੰ ਮਾਫੀ ਦੇਤੀ? ਮਿਨਿਸਟਰ ਸੀ ਨਾ ਇਹ, ਉਹ ਫਿਲਮ ਲਵਾਤੀ ਸੱਚੇ ਵਾਲੇ ਸੌਦੇ ਸਾਧ ਦੀ, ਉਸ ਵੇਲੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹਨਾਂ ਨੂੰ ਉਦੋਂ ਕਿਉਂ ਨਹੀਂ ਅਸਤੀਫਾ ਦੇਣ ਦਾ ਚੇਤਾ ਆਇਆ? ਪਹਿਲੀ ਵਾਰੀ ਤੇ ਚਲੋ ਇਹਨਾਂ ਨੇ ਜੇ ਕਹਿੰਦੇ ਕੰਮ ਬੜੇ ਕੀਤੇ ਸੀ, ਉਹ ਕੰਮ ਜੇ ਕੀਤੇ ਸੀਗੇ ਤੇ ਫਿਰ ਹਾਰੇ ਕਿਉਂ? ਇੰਨੇ ਕੰਮ ਕਰਨ ਦੇ ਬਾਵਜੂਦ ਵੀ ਆਪਾਂ ਹਾਰ ਜਾਈਏ ਤੇ ਫਿਰ ਤੇ ਮਾੜੀ ਗੱਲ ਹੈ ਨਾ।
ਲੇਕਿਨ 92 ਦੇ ਵਿੱਚ ਤੁਹਾਡੇ ਵੀ ਤੇ ਵਿਧਾਇਕ ਹਾਰੇ ਨਾ ਕਾਫੀ।
ਬਿਲਕੁਲ, ਮੈਂ ਕਹਿੰਦਾ ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ ਉਹ ਹਾਰੇ ਆ, ਉਹ ਭੁਗਤਣਗੇ।
ਅਨਿਲ ਜੋਸ਼ੀ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੰਮ ਜਿਹੜਾ ਵਾ ਉਹ 5-7 ਸਾਲਾਂ ਦੇ ਵਿੱਚ ਜਿਹੜਾ ਗੁਰਜੀਤ ਸਿੰਘ ਔਜਲਾ ਕੋਲ ਕੋਈ ਵੀ ਨਹੀਂ ਕਰਵਾਇਆ ਗਿਆ। ਇੱਕ ਕੰਮ ਜਿਹੜਾ ਉਹ ਆਪਣੇ ਫਿੰਗਰ ਟਿਪਸ ਤੇ ਦੱਸ ਦੇਣ।
ਮੈਂ ਜੋਸ਼ੀ ਸਾਹਿਬ ਨੂੰ ਚੈਲੰਜ ਕਰਦਾ ਕਿ ਉਹ ਮੇਰੇ ਨਾਲ ਗੱਡੀ 'ਚ ਬਹਿ ਜਾਣ ਤੇ ਸਾਰੇ ਅੰਮ੍ਰਿਤਸਰ ਦੇ ਮੀਡੀਆ ਵਾਲੇ ਵੀਰਾਂ ਨੂੰ ਲੈ ਲੈਣ ਔਰ ਲਾਈਵ ਉਹ ਚਲਾ ਦੇਣ ਤੇ ਮੈਂ ਅੰਮ੍ਰਿਤਸਰ ਦੇ ਆਲੇ ਦੁਆਲੇ ਲੈ ਜਾਊਂ। ਜੋਸ਼ੀ ਸਾਹਿਬ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਸੁਪਨੇ ਜਿੰਨਾ ਔਜਲੇ ਨੇ ਕੰਮ ਕਰਾਤਾ। ਜੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਵਿਰਾਸਤੀ ਨਹਿਰ ਦੀ ਗੱਲ ਕਰ ਲਓ, ਉਹਨੇ ਗੰਦੇ ਨਾਲੇ ਦਾ ਰੂਪ ਲੈ ਲਿਆ ਸੀਗਾ। ਉਹ ਔਜਲਾ ਵਿਚਾਰਾ ਵਿੱਚ ਜਾ ਕੇ ਤਾਰਾਂ ਵਾਲੇ ਪੁਲ ਤੇ 20,80,000 ਰੁਪਇਆ ਮੈਂ ਮਨਰੇਗਾ ਤੋਂ ਪਾਸ ਕਰਾਇਆ ਉਹਨਾਂ ਦੇ ਕੋਲ। ਮੀਡੀਆ ਵਾਲੇ ਵੀਰ, ਇਹਨਾਂ ਸਾਰੇ ਲੀਡਰਾਂ ਦੀ ਜਿੰਨੀਆਂ ਪਾਰਟੀਆਂ ਦੇ ਆ, ਇਹਨਾਂ ਦਾ ਨਾ ਪਿਛੋਕੜ ਕੱਢਿਆ ਕਰੋ ਕਿ ਜਿਸ ਵੇਲੇ ਪੋਲੀਟੀਸ਼ੀਅਨ ਚਾਹੁੰਦੇ ਆ ਨਾ ਤੇ ਇਹਨਾਂ ਦੇ ਉਦੋਂ ਦੇ ਹਾਲਾਤ ਵੇਖਿਆ ਕਰੋ ਤੇ ਬਾਅਦ ਚ ਜਦੋਂ ਇਹ ਬਣ ਜਾਂਦੇ ਉਦੋਂ ਦੇ ਹਾਲਾਤ ਵੇਖਿਆ ਕਰੋ। ਲੋਕੀ ਤੁਹਾਡੇ ਕੋਲ ਕੰਮ ਮੰਗਦੇ ਆ, ਤੁਹਾਡਾ ਚੰਮ ਨਹੀਂ ਮੰਗਦੇ। ਲੋਕੀ ਕਹਿੰਦੇ ਕਿ ਤੁਸੀਂ 5 ਸਾਲਾਂ 'ਚ ਕੀਤਾ ਕੀ ਆ? ਇਹਨਾਂ ਨੂੰ 5 ਸਾਲ ਤੋਂ ਤਿਆਰੀ, ਨਾਲੇ ਦੂਜੀ ਗੱਲ ਇਹ ਐਮਪੀ ਦੀ ਤਿਆਰੀ ਨਹੀਂ ਕਰਨਾ, ਨਾ ਇਹਨਾਂ ਇਲੈਕਸ਼ਨ ਲੜਨੀ ਹੈ। ਇਹ ਤੇ ਵਿਧਾਨ ਸਭਾ ਦੀ ਤਿਆਰੀ ਕਰਨ ਡਏ ਆ ਵੀ ਅਗਾੜੀ ਮੈਂ ਆਪਣਾ ਗ੍ਰਾਫ ਵੇਖਾਂ ਕਿੱਦਾਂ। ਐਮਐਲਏ ਇਹਨਾਂ ਦਾ ਹੈਗਾ ਕੋਈ ਨਹੀਂ ਕਿਤੇ ਵੀ।
ਤੁਸੀਂ ਕਿਹਾ ਕਿ ਸਿਆਸਤਦਾਨ ਛੜੱਪਾ ਮਾਰ ਕੇ ਦੂਸਰੇ ਪਾਸੇ ਚਲੇ ਜਾਂਦੇ। ਅੱਜ ਵੀ ਇੱਕ ਸਿਆਸਤਦਾਨ ਜਿਹੜਾ ਸੀਗਾ ਉਹ ਦੂਸਰੀ ਪਾਰਟੀ 'ਚ ਗਿਆ, ਉਸ ਤੋਂ ਬਾਅਦ ਆਪਣੀ ਪਾਰਟੀ ਦੇ ਖਿਲਾਫ ਹੀ ਬੋਲਣਾ ਸ਼ੁਰੂ ਕਰਤਾ। ਕੀ ਲੱਗਦਾ ਟਿਕਟ ਇੰਪੋਰਟੈਂਟ ਹੈ?
ਮਾੜੀ ਗੱਲ ਹੈ, ਪਾਰਟੀ ਕੋਈ ਨਹੀਂ ਮਾੜੀ ਹੁੰਦੀ। ਚੰਦ ਬੰਦਿਆਂ ਕਰਕੇ ਆਪਾਂ ਉਸੇ ਵੇਲੇ ਫੈਸਲੇ ਤੇ ਲੈ ਲੈਂਦੇ ਆ, ਪਰ ਕਦੀ ਵੀ ਫੈਸਲਾ ਲੈਣ ਤੋਂ ਪਹਿਲਾਂ ਇਹ ਸੋਚ ਲਈਏ ਵੀ ਤੁਹਾਡੇ ਨਾਲ ਕਿੰਨੇ ਲੋਕਾਂ ਦਾ ਵਿਸ਼ਵਾਸ ਜੁੜਿਆ। ਤੁਸੀਂ ਮਿੰਟ ਲਾਉਂਦੇ ਜੇ ਐਨੂੰ ਤੇ ਮਿੰਟ ਲਾਉਂਦੇ ਹੋ, ਇਹ ਨਿੱਜੀ ਫਾਇਦਾ ਵਾ। ਹੁਣ ਜਦੋਂ ਉਹ ਸਾਡੇ ਸਤਿਕਾਰਯੋਗ ਰਿੰਕੂ ਵੀਰ ਜਿਹੜਾ ਉਹ ਜਲੰਧਰ ਤੋਂ ਗਏ ਸੀ, ਕਾਂਗਰਸ ਚੋਂ ਚਲੇ ਗਏ ਆਪ 'ਚ, ਉਹ ਆਪ ਚੋਂ ਬੀਜੇਪੀ 'ਚ ਕਦੋਂ ਗਏ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਾ। ਜਿਹੜੇ ਕਾਂਗਰਸ ਛੱਡ ਕੇ ਆਪ 'ਚ ਗਏ ਸੀ ਨਾ, ਉਹ ਕਹਿੰਦੇ ਯਾਰ ਸਾਨੂੰ ਤੇ ਦੱਸ ਦਿੰਦਾ, ਸਾਨੂੰ ਨਾਲ ਲੈਂਦਾ। ਉਹਨਾਂ ਨੇ ਵਰਲਡ ਦਾ ਰਿਕਾਰਡ ਬਣਾਤਾ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਸਿਆਸੀ ਗਲਿਆਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜ਼ੁਬਾਨੀ ਜੰਗ ਵੀ ਜਿਹੜੀ ਹੈ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਅਕਾਲੀ ਦਲ ਦੇ ਲੀਡਰ ਦੀ ਗੱਲ ਕੀਤੀ ਜਾਵੇ ਤਾਂ ਅਨਿਲ ਜੋਸ਼ੀ ਵੱਲੋਂ ਲਗਾਤਾਰ ਹੀ ਸਰਦਾਰ ਗੁਰਜੀਤ ਸਿੰਘ ਔਜਲਾ ਉੱਤੇ ਬਹੁਤ ਸਾਰੇ ਸ਼ਬਦੀ ਹਮਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਨਾਲੇ ਦੂਸਰੀ ਸਿਆਸੀ ਪਾਰਟੀਆਂ ਵੱਲੋਂ ਵੀ ਲਗਾਤਾਰ ਹੀ ਸਿਆਸੀ ਤੀਰ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਜਿਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ ਕਾਂਗਰਸ ਪਾਰਟੀ ਦੇ ਯੁਵਾ ਨੇਤਾ ਨੇ, ਗੱਲਬਾਤ ਕਰ ਲੈਂਦੇ ਹਾਂ। ਸੋਨੂ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇ ਬਿਆਨਬਾਜ਼ੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤੁਹਾਨੂੰ ਲੱਗਦਾ ਹੈ ਕਿ ਸਿਆਸਤਦਾਨਾਂ ਨੂੰ ਇਹ ਸ਼ੋਭਾ ਦਿੰਦਾ ਹੈ ਜਿਸ ਤਰ੍ਹਾਂ ਦੀ ਬਿਆਨਬਾਜ਼ੀਆਂ ਹੁਣ ਸ਼ੁਰੂ ਹੋ ਚੁੱਕੀਆਂ ਨੇ?
ਬਿਲਕੁਲ ਭਾਜੀ, ਸ਼ੋਭਾ ਨਹੀਂ ਦਿੰਦਾ। ਇਲੈਕਸ਼ਨਾਂ ਤੇ ਵੇਖੋ ਇੱਕ ਮਹੀਨਾ ਹੁੰਦੀਆਂ ਵਾ, ਇਦਾਂ ਆਪਸੀ ਭਾਈਚਾਰਕ ਸਾਂਝ ਜਿਹੜੀ ਖਰਾਬ ਹੁੰਦੀ ਆ ਔਰ ਜਿਹੜੇ ਵਰਕਰਾਂ ਦੀ ਉਹਦੇ ਵਿੱਚ ਵੀ ਫੁੱਟ ਪੈ ਜਾਂਦੀ ਆ, ਕਿਉਂਕਿ ਆਪ ਤੇ ਸਾਰੇ ਮਿਲਦੇ ਵਰਤਦੇ ਇੱਕ ਦੂਜੇ ਨੂੰ, ਤੇ ਐਦਾਂ ਜਦੋਂ ਇੱਕ ਦੂਜੇ ਚਿੱਕੜ ਪਾਉਂਦੇ ਇਲੈਕਸ਼ਨਾਂ ਦੇ ਲਾਗੇ ਆਣ ਕੇ ਤੇ ਫਿਰ ਚੰਗੀ ਗੱਲ ਨਹੀਂ। ਔਰ ਸਭ ਤੋਂ ਵੱਡੀ ਗੱਲ ਕਿ ਸਾਡੀ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਆ ਇਹ, ਇੱਥੇ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ। ਆਪਾਂ ਪਿਆਰ ਦਾ ਸੰਦੇਸ਼ ਦਈਏ, ਨਫ਼ਰਤ ਦਾ ਸੰਦੇਸ਼ ਨਾ ਦਈਏ। ਹੁਣ ਅੱਜ ਜੇ ਯਕਦਮ ਹੀ ਇਹਨਾਂ ਨੂੰ ਚੇਤਾ ਆ ਗਿਆ ਵੀ ਔਜਲਾ ਸਾਹਿਬ ਇੰਨੇ ਮਾੜੇ ਆ, ਚਿੱਕੜ ਪਾਉਣਾ ਸ਼ੁਰੂ ਕਰਤਾ, 5 ਸਾਲ ਕਿੱਥੇ ਸੁੱਤੇ ਸੀਗੇ? ਇਹ ਤੇ ਗੁਰੂ ਨਗਰੀ ਦੇ ਲੋਕਾਂ ਨੂੰ ਪਤਾ ਵਾ ਵੀ ਔਜਲਾ ਸਾਹਿਬ ਕਿੱਦਾਂ ਦੇ ਇਨਸਾਨ ਨੇ। ਬੇਸਿਕਲੀ ਮੈਂ ਵੀ ਰਾਜਨੀਤੀ 'ਚ ਮੈਨੂੰ ਵੀ 22 ਸਾਲ ਹੋ ਗਏ ਆ, ਪਰ ਗੁਰਜੀਤ ਸਿੰਘ ਔਜਲਾ ਇੱਕ ਨੇਕ ਦਿਲ ਇਨਸਾਨ ਆ। ਹਰ ਬੰਦੇ ਨੂੰ ਪਤਾ ਵੀ ਉਹ ਬੰਦਾ ਕਦੀ ਇੱਕ ਪੋਲੀਟੀਸ਼ੀਅਨ ਨਹੀਂ, ਇੱਕ ਆਮ ਬੰਦਾ ਬਣ ਕੇ ਕੰਮ ਕਰਦਾ ਔਰ ਹਰ ਬੰਦੇ ਨੂੰ ਆਪਣੇ ਨਾਲ ਲੈ ਕੇ ਚੱਲਦਾ ਔਰ ਹਰ ਕਿਸੇ ਨਾਲ ਪਿਆਰ ਨਾਲ ਬੋਲਦਾ। ਜੇ ਕੋਈ ਉਹਦੇ ਸ਼ਾਨ ਦੇ ਖਿਲਾਫ ਕੋਈ ਬੋਲਦਾ ਵੀ ਆ ਤੇ ਉਹਦਾ ਵੀ ਉਹ ਹੱਥ ਜੋੜ ਕੇ ਹੀ ਕਹਿੰਦਾ ਵੀ ਭਰਾ ਕੋਈ ਗੱਲ ਨਹੀਂ, ਤੂੰ ਮੇਰਾ ਭਰਾ ਵਾ। ਪਰ ਇਦਾਂ ਜੇ ਆਪਾਂ ਚਿੱਕੜ ਪਾਵਾਂਗੇ ਇੱਕ ਦੂਜੇ ਤੇ, ਉਹ ਅੰਮ੍ਰਿਤਸਰ ਚੋਂ ਸੰਦੇਸ਼ ਜਿਹੜਾ ਜਾਵੇ, ਇੱਕ ਬੰਨੇ ਕਿਹਾ ਜਾਂਦਾ ਅੰਮ੍ਰਿਤਸਰ ਸਿਫਤੀ ਦਾ ਘਰ, ਫਿਰ ਇਹਦਾ ਮਤਲਬ ਇਹਨਾਂ ਨੂੰ ਪਤਾ ਹੀ ਨਹੀਂ ਆ। ਇਹ ਆਪਣੇ ਗੁਰੂ ਸਾਹਿਬ ਦੀ ਵਸਾਈ ਨਗਰੀ ਦੇ ਵਿੱਚੋਂ ਜਿਹੜਾ ਇਹ ਸੰਦੇਸ਼ ਬਾਹਰ ਜਾਂਦਾ ਨਾ ਵੀ ਉੱਥੇ ਉਹ ਇਦਾਂ ਮਾੜਾ ਕਹਿਣ ਡਿਆ, ਉਹਨਾਂ ਮਾੜਾ, ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਦੇ ਲੋਕ ਕਿੱਦਾਂ ਦੇ ਆ ਔਰ ਇੱਥੋਂ ਦੇ ਲੀਡਰ ਕਿੱਦਾਂ ਦੇ ਆ। ਲੋਕ ਬਹੁਤ ਚੰਗੇ ਨੇ ਔਰ ਲੀਡਰ ਬਹੁਤ ਘਟੀਆ ਨੇ। ਜਿਹੜੀ ਇਹ ਗੰਦੀ ਰਾਜਨੀਤੀ ਆ, ਇਹ ਨਹੀਂ ਕਰਨੀ ਚਾਹੀਦੀ ਇਦਾਂ ਦੀ ਵੀ ਕਿਸੇ ਤੇ ਵੀ ਅਸੀਂ ਚਿੱਕੜ ਪਾ ਦਈਏ। ਕੌਣ ਮਾੜਾ ਕੌਣ ਚੰਗਾ, ਅਸੀਂ ਆਪਣੇ 'ਚ ਵੇਖੀਏ, ਆਪਣੇ ਕੰਮ ਗਣਾਓ, ਆਪਣੇ ਪਲਾਨ ਲੈ ਕੇ ਜਾਓ ਲੋਕਾਂ 'ਚ, ਤੁਸੀਂ ਕੀ ਕਰ ਸਕਦੇ ਹੋ। ਤੁਸੀਂ ਇਹ ਨਾ ਕਹੋ ਉਹ ਮਾੜਾ ਇਹ ਚੰਗਾ, ਲੋਕਾਂ ਨੂੰ ਸਾਰਾ ਪਤਾ ਵਾ, ਇਹ ਗਿਆਨ ਵੰਡਣ ਦੀ ਲੋੜ ਹੀ ਨਹੀਂ ਆ।
ਲੇਕਿਨ ਅਨਿਲ ਜੋਸ਼ੀ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੰਮ ਜਿਹੜਾ ਵਾ ਉਹ 5-7 ਸਾਲਾਂ ਦੇ ਵਿੱਚ ਜਿਹੜਾ ਗੁਰਜੀਤ ਸਿੰਘ ਔਜਲਾ ਕੋਲ ਕੋਈ ਵੀ ਨਹੀਂ ਕਰਵਾਇਆ ਗਿਆ। ਇੱਕ ਕੰਮ ਜਿਹੜਾ ਉਹ ਆਪਣੇ ਫਿੰਗਰ ਟਿਪਸ ਤੇ ਦੱਸ ਦੇਣ।
ਮੈਂ ਜੋਸ਼ੀ ਸਾਹਿਬ ਨੂੰ ਚੈਲੰਜ ਕਰਦਾ ਕਿ ਉਹ ਮੇਰੇ ਨਾਲ ਗੱਡੀ 'ਚ ਬਹਿ ਜਾਣ ਤੇ ਸਾਰੇ ਅੰਮ੍ਰਿਤਸਰ ਦੇ ਮੀਡੀਆ ਵਾਲੇ ਵੀਰਾਂ ਨੂੰ ਲੈ ਲੈਣ ਔਰ ਲਾਈਵ ਉਹ ਚਲਾ ਦੇਣ ਤੇ ਮੈਂ ਅੰਮ੍ਰਿਤਸਰ ਦੇ ਆਲੇ ਦੁਆਲੇ ਲੈ ਜਾਊਂ। ਜੋਸ਼ੀ ਸਾਹਿਬ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਸੁਪਨੇ ਜਿੰਨਾ ਔਜਲੇ ਨੇ ਕੰਮ ਕਰਾਤਾ। ਅੱਜ ਜਿੰਨੇ ਵੱਡੇ ਵੱਡੇ ਜਾਮ ਲੱਗਦੇ ਸੀਗੇ, ਜਦੋਂ ਤੁਸੀਂ ਵੇਖ ਲਓ ਜਿੰਨੇ ਫਾਟਕ ਆ ਉੱਥੇ ਆਲੇ ਦੁਆਲੇ ਜਿਹੜੇ ਥੱਲਿਓਂ ਦੀ ਪੁਲ ਜਾਂਦੇ ਜਾਂ ਉੱਪਰੋਂ ਜਾਂਦੇ, ਸਾਰੇ ਗੁਰਜੀਤ ਔਜਲੇ ਨੇ ਬਣਾਏ ਆ। ਜੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਵਿਰਾਸਤੀ ਨਹਿਰ ਦੀ ਗੱਲ ਕਰ ਲਓ, ਉਹਨੇ ਗੰਦੇ ਨਾਲੇ ਦਾ ਰੂਪ ਲੈ ਲਿਆ ਸੀਗਾ। ਉਹ ਔਜਲਾ ਵਿਚਾਰਾ ਵਿੱਚ ਜਾ ਕੇ ਤਾਰਾਂ ਵਾਲੇ ਪੁਲ ਤੇ 20,80,000 ਰੁਪਇਆ ਮੈਂ ਮਨਰੇਗਾ ਤੋਂ ਪਾਸ ਕਰਾਇਆ ਉਹਨਾਂ ਦੇ ਕੋਲ। ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਉੱਥੋਂ। ਨਾਲ ਹੀ ਉੱਥੇ 95 ਲੱਖ ਰੁਪਏ ਦਾ ਸੈਰਗਾਹ ਦਾ ਟਰੈਕ ਬਣ ਰਿਹਾ ਨਹਿਰ ਦੇ ਆਲੇ ਦੁਆਲੇ। ਫਿਰ ਇਦਾਂ ਹੀ ਪਾਣੀ ਦਾ ਪ੍ਰੋਜੈਕਟ ਔਜਲਾ ਸਾਹਿਬ ਨੇ ਦਿੱਤਾ ਵਾ। ਜੇ ਅਸੀਂ ਹਸਪੀਟਲ ਜਾਈਏ ਗੁਰੂ ਨਾਨਕ ਚ, ਉੱਥੇ ਆਕਸੀਜਨ ਪਲਾਂਟ, ਜਿਹੜੀ ਆਕਸੀਜਨ ਦੀ ਕਮੀ ਸੀਗੀ, ਐਕਸ-ਰੇ ਮਸ਼ੀਨ ਦਿੱਤੀ ਆ, ਉੱਥੇ ਕੈਂਸਰ ਦਾ ਹਸਪੀਟਲ ਬਣ ਰਿਹਾ ਵਾ। ਔਰ 375 ਸਕੂਲ ਜਿਹੜੇ ਗੁਰਜੀਤ ਸਿੰਘ ਔਜਲਾ ਦੀ ਦੇਣ ਆ, ਅਪਗ੍ਰੇਡ ਕਰਾਏ ਜਿਹੜੇ ਉਹਨਾਂ ਅੰਮ੍ਰਿਤਸਰ ਦੇ ਵਿੱਚ। ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਆਲੇ ਦੁਆਲੇ ਤੁਸੀਂ ਫਲਾਈਓਵਰ ਵੇਖ ਰਹੇ ਜੇ, ਇਹ ਸਾਰੇ ਔਜਲੇ ਦੀ ਦੇਣ ਆ। ਔਜਲੇ ਦੀਆਂ ਲੱਤਾਂ ਭਾਰ ਝੱਲਦੀਆਂ ਸੀ ਤੇ ਉਹ ਸੈਂਟਰ ਸਰਕਾਰ ਤੋਂ ਲੈ ਕੇ ਆਇਆ। ਸਭ ਤੋਂ ਵੱਡੀ ਗੱਲ ਕਿ ਜਿਹੜੇ ਇੱਥੋਂ ਦੇ ਲੋਕ ਨੇ ਜਿਨ੍ਹਾਂ ਨੇ ਚੁਣਿਆ ਉਹਨੂੰ ਦੋ ਵਾਰੀ, ਉਹਦੇ 'ਚ ਕਾਬਲੀਅਤ ਸੀ ਤੇ ਦੋ ਵਾਰੀ ਚੁਣ ਕੇ ਉਹਨੂੰ ਘੱਲਿਆ, ਇਹ ਤੇ ਦੋ ਵਾਰੀ ਹਾਰ ਗਏ ਆ। ਔਰ ਜਦੋਂ ਪਹਿਲੀ ਵਾਰੀ ਹਾਰੇ, ਜਿਨ੍ਹਾਂ ਨੇ ਇੰਨੇ ਕੰਮ ਕੀਤੇ ਸੀਗੇ, ਇਹਨਾਂ ਕੀਤੇ ਸੀ ਆਪਣੇ ਰਿਸ਼ਤੇਦਾਰਾਂ ਦੇ ਕੰਮ ਕੀਤੇ ਸੀਗੇ, ਹੋਰ ਨਹੀਂ ਕਿਸੇ ਦੇ ਕੀਤੇ। ਔਰ ਗੁੰਡਾਗਰਦੀ ਬਹੁਤ ਕੀਤੀ, ਉਸ ਵੇਲੇ ਦੀ ਆਰਟੀਆਈ ਪਾ ਕੇ ਕਢਾ ਲਿਓ, ਕਿਉਂਕਿ ਹੁਣ ਇਹਨੂੰ ਜਦੋਂ ਕੋਈ ਇਹਨਾਂ ਨੂੰ ਸਵਾਲ ਕਰਦਾ ਮੀਡੀਆ ਵਾਲਾ ਵੀਰ ਤੇ ਬੌਖਲਾ ਜਾਂਦੇ ਆ। ਐਦਾਂ ਨਹੀਂ ਕਰਨਾ ਚਾਹੀਦਾ। ਰਾਜਨੀਤੀ ਦੇ ਵਿੱਚ ਪਿਆਰ ਨਾਲ ਚੱਲਿਆ ਜਾਂਦਾ, ਇੱਜ਼ਤ ਦਿਓ ਤੇ ਇੱਜ਼ਤ ਲਓ।
ਤੇ ਪਿਆਰ ਨਾਲ ਰਹਿਣਾ ਚਾਹੀਦਾ। ਮੈਂ ਖੁਦ ਔਜਲਾ ਸਾਹਿਬ ਨੂੰ ਅੰਮ੍ਰਿਤਸਰ ਦੇ ਬਹੁਤ ਸਾਰੀਆਂ ਵਿਰਾਸਤਾਂ ਦੀ ਆਵਾਜ਼ ਚੁੱਕੀ ਸੀ, ਨਾਲ ਲੈ ਕੇ ਗਿਆ। ਉਹ ਬੰਦੇ ਨੇ ਕਦੀ ਇੱਕ ਪੋਲੀਟੀਸ਼ੀਅਨ ਬਣ ਕੇ ਨਹੀਂ ਕੰਮ ਕੀਤਾ। ਔਰ ਜੇ ਕੰਮਾਂ ਦੀ ਇਹ ਗੱਲ ਕਰਨ ਤੇ ਵੰਦੇ ਭਾਰਤ ਵਰਗੀ ਟ੍ਰੇਨ ਜਿਹੜੀ ਆ ਉਹ ਵੀ ਔਜਲਾ ਸਾਹਿਬ ਨੇ ਦਿੱਤੀ। ਜਿਹੜੀਆਂ ਫਲਾਈਟਾਂ ਕਿੰਨੀਆਂ ਜਾਂਦੀਆਂ ਨੇ ਇੱਥੋਂ ਵੇਖੋ, ਉਹ ਔਜਲਾ ਸਾਹਿਬ ਦੀ ਦੇਣ ਆ। ਜੇ ਤੁਸੀਂ ਜਾ ਕੇ ਰੇਲਵੇ ਸਟੇਸ਼ਨ ਤੇ ਵੇਖ ਲਓ ਜਿੱਥੋਂ ਗੱਡੀਆਂ ਧੁੱਪਦੀਆਂ ਜਾਂ ਤਿੰਨ ਟਰੈਕ ਬਣਾਏ, ਉਹ ਵੀ ਔਜਲਾ ਸਾਹਿਬ ਦੀ ਦੇਣ ਆ। ਕੰਮਾਂ ਦੀ ਗੱਲ ਗਿਣਾਉਣ ਲੱਗੇ ਤੇ ਇਹਨਾਂ ਨੇ ਤੇ ਇੱਕ ਦੋ ਕਿਹਾ, ਮੈਂ ਕੰਮ ਬਹੁਤ ਸਾਰੇ ਗਿਣਾ ਸਕਦਾ।
ਲੇਕਿਨ ਉਹ ਕਹਿੰਦੇ ਕਿ ਸ਼ੂਨਿਆਂ ਤੇ ਖੜੇ ਨੇ, ਮੇਰੇ ਕੰਮ ਲੋਕ ਅੱਜ ਵੀ ਯਾਦ ਕਰਦੇ ਨੇ। ਲੋਕ ਕਹਿ ਰਹੇ ਨੇ ਤੁਸੀਂ ਘਰ ਬੈਠੋ, ਤੁਹਾਨੂੰ ਜਿਤਾ ਕੇ ਭੇਜਾਂਗੇ।
ਫਿਰ ਹਾਰ ਕਿਉਂ ਗਏ ਦੋ ਵਾਰੀ? ਇਹਨਾਂ ਨੂੰ ਬਾਹਰੋਂ ਆਣ ਕੇ ਉਮੀਦਵਾਰ ਹਰਾ ਗਿਆ ਇੱਥੋਂ ਦਾ, ਉਹ ਤੇ ਬਾਹਰੋਂ ਆਣ ਕੇ ਹਰਾ ਗਿਆ ਪਹਿਲੀ ਵਾਰੀ। ਤੇ ਚਲੋ ਇਹਨਾਂ ਨੇ ਜੇ ਕਹਿੰਦੇ ਕੰਮ ਬੜੇ ਕੀਤੇ ਸੀ, ਉਹ ਕੰਮ ਜੇ ਕੀਤੇ ਸੀਗੇ ਤੇ ਫਿਰ ਹਾਰੇ ਕਿਉਂ? ਇੰਨੇ ਕੰਮ ਕਰਨ ਦੇ ਬਾਵਜੂਦ ਵੀ ਆਪਾਂ ਹਾਰ ਜਾਈਏ ਤੇ ਫਿਰ ਤੇ ਮਾੜੀ ਗੱਲ ਹੈ ਨਾ।
ਲੇਕਿਨ 92 ਦੇ ਵਿੱਚ ਤੁਹਾਡੇ ਵੀ ਤੇ ਵਿਧਾਇਕ ਹਾਰੇ ਨੇ ਕਾਫੀ।
ਬਿਲਕੁਲ, ਮੈਂ ਕਹਿੰਦਾ ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ ਉਹ ਹਾਰੇ ਆ, ਉਹ ਭੁਗਤਣਗੇ। ਜ਼ਬਾਨ ਦੇ ਵਿੱਚੋਂ ਤੁਸੀਂ ਸ਼ਬਦ ਕੱਢਣ ਲੱਗਿਆਂ 100 ਵਾਰੀ ਸੋਚਿਆ ਕਰੋ। ਜਿਹੜਾ ਬੰਦਾ ਧਰਮ ਦੀ ਰਾਜਨੀਤੀ ਕਰਦਾ ਜਾਂ ਕਿਸੇ ਦੀ ਆੜ ਵਿੱਚ ਰਾਜਨੀਤੀ ਕਰਦਾ ਤੇ ਉਹ ਕਦੀ ਕਾਮਯਾਬ ਨਹੀਂ ਹੁੰਦਾ, ਪ੍ਰਮਾਤਮਾ ਤੇ ਜਾਣਦਾ। ਦੁਨੀਆ ਨੂੰ ਤੁਸੀਂ ਕਿੰਨਾ ਵੀ ਧੋਖਾ ਦੇ ਲਓ, ਜਿਹਦੇ ਕਰਮਾਂ 'ਚੋਂ ਸਤਿਗੁਰ ਨੇ ਲਿਖਤਾ, ਇਹ ਨਗਰੀ ਜਿਹੜੀ ਆ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਆ, ਤੇ ਜਿਹਦੇ ਕਰਮਾਂ 'ਚ ਉਹਨਾਂ ਲਿਖਿਆ ਉਹਦੇ ਕੋਲੋਂ ਹੀ ਸੇਵਾ ਲੈਣੀ ਆ, ਕਿਸੇ ਤੇ ਚਿੱਕੜ ਪਾਉਣ ਦਾ ਫਾਇਦਾ ਕੋਈ ਨਹੀਂ। ਹੁਣ ਇਹ ਤੇ ਇਹ ਵੀ ਕਹਿੰਦੇ ਨੇ ਵੀ ਮੈਂ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਰਿਜ਼ਾਈਨ ਕੀਤਾ ਸੀ। ਉਸ ਵੇਲੇ ਬੀਜੇਪੀ ਦਾ ਗ੍ਰਾਫ ਬਹੁਤ ਡਿੱਗ ਪਿਆ ਸੀਗਾ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਇੱਥੇ ਫਿਊਚਰ ਨਹੀਂ, ਦੂਜੇ ਬੰਨੇ ਚੱਲੋ। ਇਹ ਚੀਚੀ ਨੂੰ ਲਹੂ ਲਾ ਕੇ ਤੇ ਸ਼ਹੀਦ ਬਣਦੇ ਆ। ਤੇ ਸਾਰਿਆਂ ਨੂੰ ਪਤਾ ਵਾ ਇਹਨਾਂ ਦਾ ਕਿੰਨਾ ਕੁ ਪਿਆਰ ਆ ਕਿਸੇ ਨਾਲ, ਕਿੰਨਾ ਕੁ ਸਤਿਕਾਰ ਕਰਦੇ। ਇਹ ਤੇ ਬੰਦੇ ਨੂੰ ਇਦਾਂ ਉੱਡ ਉੱਡ ਪੈਂਦੇ ਵੀ ਜਿੱਦਾਂ ਕੋਈ ਬਾਹਰੋਂ ਆਇਆ ਹੁੰਦਾ। ਇੱਥੇ ਪਿਆਰ ਨਾਲ।
ਉਹ ਕਹਿੰਦੇ ਉਹ ਬਾਹਰੋਂ ਨਹੀਂ ਆਇਆ, ਕਹਿੰਦਾ ਤੁਸੀਂ ਬਾਹਰ ਜਾ ਕੇ ਵੇਖਿਆ ਕਦੀ? ਉਹ ਪੱਤਰਕਾਰਾਂ ਨੂੰ ਪੁੱਛਦੇ ਪਏ, ਕਹਿੰਦੇ ਬਾਹਰ ਜਾ ਕੇ ਕਦੀ ਵੇਖਿਆ?
ਪੱਤਰਕਾਰਾਂ ਨੇ ਸਾਰਾ ਕੁਝ ਵੇਖਿਆ, ਸਰਕਾਰ ਹੀ ਪੱਤਰਕਾਰ ਚਲਾਉਣ ਡਿਆ ਪੰਜਾਬ ਦੇ ਵਿੱਚ ਤੇ ਸਾਰਿਆਂ ਨੂੰ ਪਤਾ ਵਾ ਜੇ ਮੀਡੀਆ ਨਾ ਹੋਵੇ ਤੇ ਅੱਜ ਕਿੰਨੇ ਧੱਕੇ ਹੋਣ। ਮੀਡੀਆ ਨੂੰ ਸਾਰਾ ਪਤਾ ਵਾ, ਉਹ ਲੋਕਾਂ ਤੱਕ ਪਹੁੰਚਾਉਂਦੇ, ਲੋਕਾਂ ਨੂੰ ਪਤਾ, ਲੋਕੀ ਇੱਕ ਇੱਕ ਗੱਲ ਜਾਣਦੇ ਆ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਕਿਹੜੇ ਬੰਦੇ ਦਾ ਕਿੱਦਾਂ ਦਾ ਸੁਭਾਅ ਆ। ਜਦੋਂ ਤੁਸੀਂ ਕਿਸੇ ਨਾਲ ਪਿਆਰ ਨਾਲ ਪੇਸ਼ ਆਓਗੇ ਫੇਰ ਹੀ। ਇਹਨਾਂ ਦੀਆਂ ਇੰਨਾ ਹੀ ਗਲਤਫਹਿਮੀਆਂ ਨੇ ਤੇ ਵੇਖੋ ਅੱਜ ਇਹਨਾਂ ਨੂੰ ਕਿੱਥੇ ਲੈਣ ਦਾ, ਕਿੱਥੇ ਅਕਾਲੀ ਦਲ ਦਾ ਗ੍ਰਾਫ ਸੀ ਅੱਜ ਕਿੱਥੇ। ਇਹ ਉਦੋਂ ਕਿੱਥੇ ਸੀਗੇ ਜਿਸ ਵੇਲੇ ਰਾਮ ਰਹੀਮ ਨੂੰ ਮਾਫੀ ਦੇਤੀ, ਮਿਨਿਸਟਰ ਸੀ ਨਾ ਇਹ, ਉਹ ਫਿਲਮ ਲਵਾਤੀ ਸੱਚੇ ਵਾਲੇ ਸੌਦੇ ਸਾਧ ਦੀ, ਉਸ ਵੇਲੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹਨਾਂ ਨੂੰ ਉਦੋਂ ਕਿਉਂ ਨਹੀਂ ਅਸਤੀਫਾ ਦੇਣ ਦਾ ਚੇਤਾ ਆਇਆ? ਇਹ ਕੰਮਾਂ ਦੀ ਤੇ ਗੱਲ ਕਰੀ ਜਾਂਦੇ, ਉਹ ਤੋਂ ਵੱਡਾ ਤੇ ਮਸਲਾ ਹੀ ਕੋਈ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ। ਇਸ ਕਰਕੇ ਜਿੰਨਾ ਕਿ ਪਿਆਰ ਸਤਿਕਾਰ ਕਰਦੇ ਇੱਥੋਂ ਦੇ ਲੋਕਾਂ ਨਾਲ, ਲੋਕਾਂ ਨੂੰ ਪਤਾ ਵਾ। ਅੱਜ ਆਪਣੇ ਕੰਮ ਦੱਸ ਦੱਸ ਕੇ ਅਸੀਂ ਕਰਨ ਡਏ ਵੀ ਮੇਰੇ ਕੰਮ ਵੇਖੋ, ਮੇਰੇ ਕੰਮ ਵੇਖੋ। ਉਹ ਪੈਸੇ ਕਿੱਥੋਂ ਲਿਆਂਦੇ ਇਹਨਾਂ? ਲੋਕਾਂ ਦੇ ਪੈਸੇ ਆ। ਕੋਈ ਕਿਤੇ ਲੀਡਰ ਨਹੀਂ ਕਿਤੇ ਕਰਾਉਂਦਾ, ਚਾਹੇ ਔਜਲਾ ਸਾਹਿਬ ਨੇ, ਚਾਹੇ ਜੋਸ਼ੀ ਸਾਹਿਬ ਨੇ, ਚਾਹੇ ਕੋਈ। ਇਹ ਲੋਕਾਂ ਦੇ ਟੈਕਸ ਦੇ ਪੈਸੇ ਆ ਔਰ ਆਪਣੇ ਹੀ ਰਿਸ਼ਤੇਦਾਰਾਂ ਨੂੰ ਠੇਕੇ ਦੇ ਕੇ ਤੇ ਉਹਨਾਂ ਨੂੰ ਇਹ ਵਾਧੇ ਫੁੱਲਦੇ ਕਰਦੇ ਆ। ਮੈਂ ਤੇ ਅੱਜ ਮਤਲਬ ਇਹ ਕਹਿਣਾ ਚਾਹੁੰਦਾ ਵੀ ਮੀਡੀਆ ਵਾਲੇ ਵੀਰ ਇਹਨਾਂ ਸਾਰੇ ਲੀਡਰਾਂ ਦੀ, ਜਿੰਨੀਆਂ ਪਾਰਟੀਆਂ ਦੇ ਆ, ਇਹਨਾਂ ਦਾ ਨਾ ਪਿਛੋਕੜ ਕੱਢਿਆ ਕਰੋ ਕਿ ਜਿਸ ਵੇਲੇ ਪੋਲੀਟੀਸ਼ੀਅਨ ਚਾਹੁੰਦੇ ਆ ਨਾ, ਤੇ ਇਹਨਾਂ ਦੇ ਉਦੋਂ ਦੇ ਹਾਲਾਤ ਵੇਖਿਆ ਕਰੋ ਤੇ ਬਾਅਦ ਚ ਜਦੋਂ ਇਹ ਬਣ ਜਾਂਦੇ ਉਦੋਂ ਦੇ ਹਾਲਾਤ ਵੇਖਿਆ ਕਰੋ। ਗੱਡੀਆਂ ਤੋਂ ਲੈ ਕੇ ਕੱਪੜੇ ਤੱਕ ਹੁਸਨ ਇਹਨਾਂ ਦਾ ਵੇਖਿਆ ਕਰੋ, ਨਾਲ ਹੀ ਬਦਲ ਜਾਂਦਾ। ਚਿੱਕੜ ਪਾਉਣਾ ਬੰਦ ਕਰਨ, ਲੋਕੀ ਸਾਰਾ ਜਾਣਦੇ, ਅੰਮ੍ਰਿਤਸਰ ਦੇ ਲੋਕ ਬਹੁਤ ਸਿਆਣੇ ਆ। ਤੇ ਤੀਜੀ ਵਾਰ ਜਿਹੜਾ ਗੁਰਜੀਤ ਔਜਲੇ ਨੇ ਜਿੱਤਣਾ ਵਾ, ਕਾਰਨ ਕੀ ਕਿ ਗੁਰਜੀਤ ਔਜਲਾ ਹਰ ਇੱਕ ਦੇ ਦੁੱਖ ਸੁੱਖ 'ਚ ਗਿਆ, ਇਹਦੇ 5 ਸਾਲ ਕਿਤੇ ਵੜੇ ਹੀ ਨਹੀਂ, ਨਜ਼ਰ ਹੀ ਨਹੀਂ ਆਏ।
ਤੁਸੀਂ ਕਹਿੰਦੇ ਪਏ ਕਿ ਜਾਂਚ ਹੋਣੀ ਚਾਹੀਦੀ ਹੈ। ਕੱਲ੍ਹ ਇੱਕ ਹੋਰ ਸਵਾਲ ਪੁੱਛਿਆ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਿੰਨੀਆਂ ਪਾਰਕਾਂ ਨੇ ਉਹਦੇ ਵਿੱਚ ਨਜਾਇਜ਼ ਜਿਹੜੇ ਵੇਰਕਾ ਦੇ ਬੂਥ ਲੱਗੇ, ਉਹ ਪਰਿਵਾਰਕ ਮੈਂਬਰਾਂ ਨੂੰ ਦਿੱਤੇ ਗਏ, ਉਹ ਆਪਣੇ ਚਹੇਤਿਆਂ ਨੂੰ ਦਿੱਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਰੈਵਨਿਊ ਜਨਰੇਟ ਕਰਨ ਵਾਸਤੇ ਦਿੱਤਾ, ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਕਹਿੰਦੇ ਜਿਹੜੀ ਦੂਸਰੀਆਂ ਸਿਆਸੀ ਪਾਰਟੀਆਂ ਸਿਰਫ ਇੱਥੇ ਚਿੱਕੜ ਸੁੱਟਦੀਆਂ ਨਜ਼ਰ ਆ ਰਹੀਆਂ, ਅਸੀਂ ਤਾਂ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਸੀਗੇ।
ਸ਼ੁਰੂਆਤ ਕਿਹਨਾਂ ਕੀਤੀ? ਇਹਨਾਂ ਨੇ ਸ਼ੁਰੂਆਤ ਕੀਤੀ। ਇਹਨਾਂ ਨੇ ਜੋ ਕੀਤਾ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ। ਮੈਂ ਤਾਂ ਕਿਹਾ ਵੀ RTI ਪਾਓ, ਇਹਨਾਂ ਦੀ ਸਰਕਾਰ ਵੇਲੇ ਕਿੰਨੀਆਂ FIR ਦਰਜ ਹੋਈਆਂ, ਕਿੰਨੇ ਨੌਜਵਾਨਾਂ ਨਾਲ ਧੱਕੇ ਹੋਏ। ਮੈਂ ਕਦੀ ਇਹਨਾਂ ਨੂੰ ਨਹੀਂ ਉਦਣ ਬੋਲਦਿਆਂ ਵੇਖਿਆ। ਜਦੋਂ ਸਾਡਾ ਵੀਰ ਸਿੱਧੂ ਮੂਸੇਵਾਲਾ ਚਲਿਆ ਗਿਆ, ਉਦੋਂ ਕਿਉਂ ਨਹੀਂ ਬੋਲੇ? ਦੀਪ ਚਲਿਆ ਗਿਆ, ਸੰਦੀਪ ਚਲਿਆ ਗਿਆ। ਅੱਜ ਜਦੋਂ ਸਾਡੀ ਸਟੇਟ 'ਚ ਆਣ ਕੇ ਉਧਰੋਂ ਉਹਨਾਂ ਨੇ ਬੰਬਬਾਰੀ ਕੀਤੀ, ਇੱਧਰ ਆਣ ਕੇ ਕਿੱਦਾਂ ਵੇਖੋ ਕੀ ਕੁਝ ਨਹੀਂ ਹੋਇਆ, ਸਾਡੇ ਨੌਜਵਾਨਾਂ ਦੇ ਕਿੰਨਿਆਂ ਦੀਆਂ ਮੌਤਾਂ, ਉਦੋਂ ਇਹ ਕਿੱਥੇ ਸੁੱਤੇ ਰਹਿੰਦੇ? ਉਦੋਂ ਰਾਜਨੀਤੀ ਕਰਦੇ, ਬਸ ਘਰੇ ਬੈਠੇ ਆ। ਅੱਜ 2-3 ਮਹੀਨਿਆਂ ਤੋਂ ਜਦੋਂ ਬਾਹਰ ਆ ਕੇ ਆਪਾਂ ਕਹਿੰਦੇ ਆ ਵੀ ਅਸੀਂ ਉਹ ਵੀ ਮਾੜਾ, ਆ ਵੀ ਮਾੜਾ, ਇਹ ਚੀਜ਼ਾਂ ਨਹੀਂ। ਲੋਕੀ ਤੁਹਾਡੇ ਕੋਲ ਕੰਮ ਮੰਗਦੇ ਆ, ਤੁਹਾਡਾ ਚੰਮ ਨਹੀਂ ਮੰਗਦੇ। ਲੋਕੀ ਕਹਿੰਦੇ ਕਿ ਤੁਸੀਂ 5 ਸਾਲਾਂ 'ਚ ਕੀਤਾ ਕੀ ਆ? ਇਹਨਾਂ ਨੂੰ 5 ਸਾਲ ਤੋਂ ਤਿਆਰੀ। ਨਾਲੇ ਦੂਜੀ ਗੱਲ, ਇਹ MP ਦੀ ਤਿਆਰੀ ਨਹੀਂ ਕਰਨਾ, ਨਾ ਇਹਨਾਂ ਇਲੈਕਸ਼ਨ ਲੜਨੀ ਹੈ। ਇਹ ਤੇ ਵਿਧਾਨ ਸਭਾ ਦੀ ਤਿਆਰੀ ਕਰਨ ਡਏ ਆ ਵੀ ਅਗਾੜੀ ਮੈਂ ਆਪਣਾ ਗ੍ਰਾਫ ਵੇਖਾਂ ਕਿੱਦਾਂ। MLA ਇਹਨਾਂ ਦਾ ਹੈਗਾ ਕੋਈ ਨਹੀਂ ਕਿਤੇ ਵੀ, ਕਿਉਂਕਿ ਲੋਕ ਨਾਰਾਜ਼ ਹੋ ਕੇ ਬਹਿ ਗਏ। ਪੰਥ ਦਾ ਨਾਂ ਲੈ ਲੈ ਕੇ ਇਹਨਾਂ ਦਾ ਪਤਾ ਲੱਗ ਜਾਣਾ ਖਡੂਰ ਸਾਹਿਬ 'ਚ ਵੀ ਹੁਣ ਕੀ ਕੁਛ ਨਹੀਂ ਹੋਇਆ। ਕਿੱਥੇ ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ, ਕਿੱਥੇ ਇਹਨਾਂ ਬੇਅਦਬੀ ਦੀ ਗੱਲ ਕੀਤੀ? ਇਹ ਤੇ ਆਏ ਦਿਨ ਬਿਆਨ ਦੇ ਦਿੰਦੇ ਆ ਤੇ ਆਪ ਹੀ ਬਿਆਨ ਵਾਪਸ ਲੈ ਲੈਂਦੇ ਆ। ਇਹਨਾਂ ਦੀ ਪਾਰਟੀ ਦਾ ਜਿਹੜਾ ਵਾਕਿਆ ਹੀ ਤੁਸੀਂ ਵੇਖਿਓ ਵੀ ਆ ਜਿਹੜੇ ਇੱਕ ਦੋ MLA ਹੈਗੇ, ਉਹਨਾਂ ਨੇ ਵੀ ਇਹਨਾਂ ਨੂੰ ਛੱਡ ਕੇ ਚੱਲ ਜਾਣਾ। ਜਦੋਂ ਪਾਰਲੀਮੈਂਟ ਦਾ ਰਿਜ਼ਲਟ ਆਉਣਾ ਨਾ, ਜ਼ਮਾਨਤਾਂ ਜ਼ਬਤ ਹੋਣੀਆਂ ਇਹਨਾਂ ਦੀਆਂ। ਲੋਕ ਬੜੇ ਸਿਆਣੇ ਨੇ, ਇਹਨਾਂ ਦੇ ਅਸਲ ਚਿਹਰੇ ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਇਹ ਸਿਰਫ ਚਿੱਕੜ ਹੀ ਪਾ ਸਕਦੇ ਆ।
ਲੇਕਿਨ ਤੁਸੀਂ ਸਿਆਸਤ ਦੀ ਗੱਲ ਕੀਤੀ, ਜਦੋਂ ਵੀ ਚੋਣਾਂ ਹੁੰਦੀਆਂ ਨੇ ਉਦੋਂ ਹੀ ਕਿਉਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਗਲਤ ਸ਼ਬਦਾਵਲੀ ਇਸਤੇਮਾਲ ਕੀਤੀ ਜਾਂਦੀ ਹੈ? ਕੋਈ ਜਿਹੜਾ ਤੱਕੜੀ ਨੂੰ ਗੁਰੂ ਨਾਨਕ ਸਾਹਿਬ ਦੀ ਤੱਕੜੀ ਨਾਲ ਤੋਲ ਦਿੰਦਾ ਹੈ। ਕੋਈ ਵਿਅਕਤੀ, ਅੱਜ ਕੱਲ੍ਹ ਬੋਨੀ ਸਾਹਿਬ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਸੀ ਜਿਸ ਵਿੱਚ ਉਹ ਕਹਿ ਰਹੇ ਨੇ ਕਿ ਸਰ ਤੋਂ ਉੱਚਾ ਜਿਹੜਾ ਵਾ ਕੋਈ ਇੱਕ ਹੋਰ ਕਮਿਊਨਿਟੀ ਆ ਤੇ ਸਿੱਖ ਕੌਮ ਜਿਹੜੀ ਸਭ ਤੋਂ ਨੀਵੀਂ ਕਮਿਊਨਿਟੀ ਆ ਜਾਂ ਛੋਟੀ ਕਮਿਊਨਿਟੀ ਛੋਟਾ ਵਾ। ਕੀ ਲੱਗਦਾ ਕਿ ਇਹ ਇਲੈਕਸ਼ਨਾਂ 'ਚ ਹੀ ਕਿਉਂ ਚੇਤਾ ਆਉਂਦਾ ਇਹਨਾਂ ਨੂੰ?
ਇਹ ਭਾਜੀ ਮਾਨਸਿਕ ਰੋਗੀ ਹੋ ਗਏ ਆ ਲੀਡਰ ਜਿਹੜੇ ਆ ਨਾ, ਇਹਨਾਂ ਦੀ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਵਿਰਾਸਤਾਂ ਦਾ, ਇਤਿਹਾਸ ਦਾ। ਇਹ ਤੇ ਇਦਾਂ ਹੀ ਦਾਅ ਦੂ ਲੱਗ ਗਏ ਇਹਨਾਂ ਦੇ, ਮਤਲਬ ਇਹਨਾਂ ਦੇ ਵਿਰਾਸਤੀ ਜਿਹੜਾ ਮਿਲ ਗਿਆ ਇਹਨਾਂ ਨੂੰ ਸਾਰਾ ਕੁਝ, ਇਹਨਾਂ ਕੰਮ ਤੇ ਕਦੀ ਕੀਤਾ ਨਹੀਂ ਹੈ ਕਿਸੇ ਦਾ। ਇਹਨਾਂ ਦੀ ਸੋਚ ਦਾ ਪਤਾ ਲੱਗਦਾ ਇਹਨਾਂ ਦੇ ਅੰਦਰ ਕਿੰਨਾ ਜ਼ਹਿਰ ਭਰਿਆ ਪਿਆ। ਜਦੋਂ ਇਹਨਾਂ ਨੂੰ ਕੋਈ ਘੇਰਦਾ ਪੁੱਛਦਾ ਵਾ ਤੇ ਫਿਰ ਉੱਥੇ ਸਿਕਿਉਰਟੀਆਂ ਲੈ ਲੈਂਦੇ ਵਿਖਾ ਕੇ। ਕੰਮ ਹੀ ਨਾ ਇਦਾਂ ਦਾ ਕਰੋ, ਕਿਉਂ ਇਦਾਂ ਦਾ ਕੰਮ ਕਰਦੇ ਜੇ ਤੁਸੀਂ ਲੋਕਾਂ ਦੇ ਵਿੱਚ ਰਹੋ।
ਇਹ ਬਿਆਨ ਵੀ ਸਿਕਿਉਰਿਟੀ ਵਾਸਤੇ ਲਿੱਤਾ ਗਿਆ।
ਬਿਲਕੁਲ, ਧਰਮ ਨੂੰ ਰਾਜਨੀਤੀ 'ਚ ਲਿਆਉਣਾ ਹੀ ਨਹੀਂ ਚਾਹੀਦਾ। ਕਿਉਂ ਤੁਸੀਂ ਲੋਕਾਂ ਨੂੰ ਠੇਸ ਪਹੁੰਚਾਉਂਦੇ ਜੇ?
ਇੱਥੋਂ ਦੀ ਤੁਸੀਂ ਰਾਜਨੀਤੀ ਦੀ ਗੱਲ ਕਰਦੇ ਪਏ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਧਰਮ ਦੀ ਰਾਜਨੀਤੀ ਕੀਤੀ। ਉਹ ਕਹਿੰਦੇ ਸੀਗੇ ਕਿ 24 ਘੰਟਿਆਂ ਦੇ ਵਿੱਚ ਬਰਗਾੜੀ ਦੇ ਦੋਸ਼ੀਆਂ ਨੂੰ ਅੰਦਰ ਦਿੱਤਾ ਜਾਊਗਾ। ਹੁਣ ਤਾਂ 2 ਸਾਲ ਹੋ ਗਏ।
ਉਹ ਤੇ ਵੇਖੋ ਬੋਲ ਰਹੇ ਆ, ਫਿਰ ਵੀ ਮੈਂ ਨਾ ਚਲੋ ਚੱਲ ਚਾਹੇ ਸਾਡੀ ਵਿਰੋਧੀ ਪਾਰਟੀ 'ਚ ਨੇ, ਪਰ ਬੋਲਦੇ ਅੱਜ ਵੀ ਉਹਨਾਂ ਦੀ ਪਾਰਟੀ ਦੇ ਨਹੀਂ ਸੁਣਦੇ। ਉਹਨਾਂ ਨੇ ਵੀ ਰਾਜਨੀਤੀ ਕੀਤੀ, ਕੁੰਵਰ ਵਿਜੇ ਪ੍ਰਤਾਪ ਦੀ ਬਲੀ ਦੇਤੀ ਵਿਚਾਰੇ ਦੀ, ਕੀ ਕੋਈ ਸਹੀ ਗੱਲ ਸੀਗੀ?
ਗੁਰਜੀਤ ਸਿੰਘ ਔਜਲਾ ਪਾਰਲੀਮੈਂਟ ਦੇ ਵਿੱਚ ਬੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ, ਪਹਿਲੇ ਸਿੱਖ ਨੇ ਬੋਲਣ ਵਾਲੇ, ਔਰ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਬੋਲੇ। ਕਿਸਾਨੀ ਅੰਦੋਲਨ ਦੌਰਾਨ 1.5 ਸਾਲ ਧਰਨੇ ਤੇ ਬੈਠੇ ਰਹੇ, ਉਹ ਉਹਨਾਂ ਦਾ ਫਰਜ਼ ਸੀਗਾ। ਜੇ ਪਾਰਲੀਮੈਂਟ ਦੇ ਵਿੱਚ ਸਮੋਕ ਬੰਬ ਸੁੱਟਤਾ ਨਾ, ਤੇ ਉਹਨੂੰ ਤੇ ਪਤਾ ਨਹੀਂ ਅੱਜ ਉਹਨੇ ਵਿਚਾਰੇ ਨੇ ਸਾਡੇ 'ਚ ਹੋਣਾ ਵੀ ਨਹੀਂ। ਉਹ ਤੇ ਪੰਜਾਬ ਤੇ ਪੰਜਾਬੀਅਤ ਦਾ ਜਿਹੜਾ ਉਹਦੇ ਅੰਦਰ ਜਜ਼ਬਾ ਸੀ, ਉਹ ਜਾਗ ਪਿਆ ਤੇ ਉਹਨੇ ਜਾ ਕੇ ਫੜ ਲਿਆ। ਉਦੋਂ ਸਾਰੇ ਜਿਹੜੇ ਸੀਗੇ ਅੱਜ ਸਾਨੂੰ ਡਰਾਉਣ ਦੀਆਂ, ਧਮਕਾਉਣ ਦੀਆਂ, ਘੱਟ ਗਿਣਤੀਆਂ ਨਾਲ ਧੱਕੇ ਕਰਨ ਵਾਲੇ ਲੋਗੇ ਹੀ, ਇਹੀ ਔਜਲਾ ਸੀ। ਅੱਜ ਉਹਨੇ ਵਿਚਾਰੇ ਨੇ ਸਾਡੇ ਵਿੱਚ ਹੀ ਨਹੀਂ ਹੋਣਾ। ਇਸ ਕਰਕੇ ਮੈਂ ਤੇ ਇਹਨਾਂ ਸਾਰਿਆਂ ਨੂੰ ਬੇਨਤੀ ਕਰੂੰ ਕਿ ਭਰਾਓ, ਇਲੈਕਸ਼ਨ ਲੜੋ, ਮਹੀਨਾ ਹੈਗਾ ਇੱਕ, ਲੰਘ ਜਾਣਾ ਵਾ। ਤੁਸੀਂ ਐਵੇਂ ਚਿੱਕੜ ਪਾਈ ਜਾਂਦੇ, ਮੈਂ ਉਹ ਕਰਤਾ, ਜੇ ਕਰਤਾ, ਮੇਰੇ ਕੋਲ ਲਿਖ ਕੇ ਲੈ ਲਓ, ਐਫੀਡੇਵਿਟ ਲੈ ਲਓ, ਤੁਹਾਡੇ ਔਨ ਰਿਕਾਰਡ ਚੈਨਲ ਤੇ ਮੈਂ ਕਹਿਣ ਡਿਆ। ਇਹਨਾਂ ਨੇ 4 ਤਰੀਕ ਤੋਂ ਬਾਅਦ ਲੱਭਣਾ ਨਹੀਂ, ਪਿਓ ਦੇ ਪੁੱਤਾਂ ਨੇ ਨਾ ਬਾਹਰ ਸੈਰ ਸੂਰ ਕਰਨ ਚੱਲ ਜਾਣੇ। ਲੋਕਾਂ ਨੂੰ ਸਮਝਦੇ ਬੇਵਕੂਫ। ਆਏ ਆ, ਇਲੈਕਸ਼ਨ ਲੜੀ ਆ, ਵੋਟਾਂ ਪੈ ਗਈਆਂ ਪਾਰਟੀ ਦੇ ਨਾਂ ਤੇ, ਤੇ ਬਾਅਦ ਚੋਂ ਇਹਨਾਂ ਕਹਿਣਾ ਤੂੰ ਕੌਣ ਤੇ ਮੈਂ ਕੌਣ। ਇਹੋ ਕੁਛ ਹੀ ਹੋਣਾ ਵਾ ਤੇ ਹੁੰਦਿਆਂ ਆਇਆ ਵਾ। ਤੇ ਪਰ ਗੁਰਜੀਤ ਸਿੰਘ ਔਜਲਾ ਸਾਡੇ ਵਰਗਾ ਹੈਗਾ, ਇੱਥੇ ਹੀ ਰਹਿਣਾ ਉਹਨੇ, ਕਿਤੇ ਨਹੀਂ ਜਾਣਾ। ਜਿਹੜਾ ਮਰਜ਼ੀ ਉਹਨੂੰ ਬਾਹੋਂ ਫੜ ਕੇ ਲੈ ਜਾਂਦਾ ਤੇ ਸਾਡੇ 'ਚ ਹੀ ਰਹਿਣਾ, ਕਿਉਂਕਿ ਇਹਨਾਂ ਨੂੰ ਤੇ ਵਿਚਾਰਿਆਂ ਨੂੰ ਗਰਮੀ ਬੜੀ ਲੱਗਦੀ ਹੈ ਤੇ ਕਿਤੇ ਦੋ ਚਾਰ ਸੜਕਾਂ ਤੇ ਘੁੰਮ ਲਿਆ ਤੇ ਇਹਨਾਂ ਦੇ ਬੀਪੀ ਵੱਧ ਜਾਂਦੇ ਆ। ਤੇ ਜਦੋਂ ਰਿਜ਼ਲਟ ਆਇਆ ਨਾ ਉਦੋਂ ਸਗੋਂ ਇਹ ਏਸੀ ਵਾਲੇ ਕਮਰਿਆਂ 'ਚ ਬਹਿਣ, ਡਾਕਟਰ ਦੋ ਚਾਰ ਲਾਗੇ ਰੱਖਣ, ਉਦੋਂ ਰਿਜ਼ਲਟ ਜਿਹੜਾ ਗੁਰੂ ਨਗਰੀ ਦੇ ਲੋਕਾਂ ਨੇ ਵਿਖਾ ਦੇਣਾ ਇਹਨਾਂ ਨੂੰ, ਇਹ ਸਾਹਮਣੇ ਆ ਜਾਣਾ ਸਾਰਾ। ਇੱਕ ਇੱਕ ਚੀਜ਼ ਦਾ ਹਿਸਾਬ ਕਿਤਾਬ, ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ, ਉਹ ਲੋਕਾਂ ਨੂੰ ਪਤਾ ਵਾ, ਨੋਟ ਆ ਔਰ ਸਾਰਾ ਨਜ਼ਰ ਆ ਰਿਹਾ ਵਾ। ਉਹਦਾ ਜਿਹੜਾ ਹਿਸਾਬ ਕਿਤਾਬ ਆ, ਉਹ ਲੋਕੀ ਕਰਨਗੇ, ਲੀਡਰ ਨਹੀਂ। ਇਹਨਾਂ ਨੂੰ ਕੋਈ ਹੱਕ ਨਹੀਂ ਕਿਸੇ ਤੇ ਚਿੱਕੜ ਪਾਉਣ ਦਾ। ਇਹ ਆਪਣੇ ਕੰਮ ਲੈ ਕੇ ਜਾਣ। ਇਹ ਨਹੀਂ ਵੀ ਉਹ ਮਾੜਾ ਹੀ ਆ, ਮਾੜਾ ਹੀ। ਤੁਸੀਂ ਗੁਰੂ ਘਰ ਦੇ ਵਿੱਚ ਜਾ ਕੇ ਸਹੁੰ ਖਾ ਕੇ ਕਹਿ ਦਿਓ ਵੀ ਵਾਕਿਆ ਮਾੜਾ ਵਾ। ਕਿਉਂ ਤੁਸੀਂ ਗੁੰਮਰਾਹ ਕਰਦੇ ਜੇ? ਜੇ ਉਹ ਮਾੜਾ ਤੇ ਫਿਰ ਲੋਕਾਂ ਨੇ ਦੋ ਵਾਰੀ ਜਿਤਾ ਕੇ ਦਿੱਤਾ। ਕਿਹੜੇ ਕਿਹੜੇ ਵੱਡੇ ਲੀਡਰ ਹੈ।
ਕਹਿੰਦੇ ਵੇਵ ਸੀਗੀ ਪਹਿਲਾਂ, ਵੇਵ ਸੀ, ਵੇਵ ਸੀ, ਜਿੱਤ ਗਏ।
ਚਲੋ ਫਿਰ ਐਤਕੀ ਇਹਨਾਂ ਦਾ ਭੁਲੇਖਾ ਵੀ ਕੱਢ ਦਿਆਂਗੇ।
ਲੈ ਉਹ ਕਹਿੰਦੇ ਤੁਸੀਂ ਕਿੰਨੇ ਕੰਮ ਗਿਣਾਏ, ਤੁਸੀਂ ਕਿਹਾ ਕਿ ਫਲਾਈਓਵਰ ਬਣਾਏ, ਉਹ ਕਹਿੰਦੇ ਉਹਨਾਂ ਦੇ ਘਰ ਦੇ ਸਾਹਮਣੇ ਗੰਦਾ ਨਾਲਾ, ਉਹ ਤਾਂ ਟਿਕਾ ਨਹੀਂ ਸਕੇ।
ਭਾਜੀ, ਉਹ ਸਟੇਟ ਦਾ ਪ੍ਰੋਜੈਕਟ ਆ। ਹੁਣ ਉਹਨਾਂ ਦਾ ਘਰ ਆ ਨਾ ਉੱਥੇ, ਉਹ ਰਹਿਣ ਡਿਆ ਨਾ, ਇਹ ਕਿੱਦਾਂ ਕਰਾ ਦੇਣਗੇ?
ਉਹ ਕਹਿੰਦੇ ਮੈਂ ਮਜੀਠਾ ਰੋਡ ਵਾਲਾ ਗੰਦਾ ਨਾਲਾ ਪੂਰ ਕੇ ਤੇ ਲੋਕਾਂ ਨੂੰ ਜ਼ਿੰਦਗੀ ਦੇ ਦਿੱਤੀ ਚੰਗੀ, ਮਤਲਬ ਕਿ ਚੰਗੀ ਜ਼ਿੰਦਗੀ ਜੀਣ ਵਾਸਤੇ ਰਸਤੇ ਬਣਾ ਦਿੱਤੇ ਸਾਰੇ।
ਇਹ ਕਿਸੇ ਨੂੰ ਜ਼ਿੰਦਗੀ ਦੇ ਸਕਦੇ ਆ? ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਠੇਕੇ ਦਿੱਤੇ ਆ, ਕੋਈ ਕਿਸੇ ਨੂੰ ਜ਼ਿੰਦਗੀ ਨਹੀਂ ਇਹਨਾਂ ਦਿੱਤੀ। ਉਸ ਵੇਲੇ ਭਾਜੀ, ਉਸ ਵੇਲੇ ਜੋ ਕੁਛ ਇਹਨਾਂ ਨੇ ਜਾਇਜ਼ ਨਹੀਂ ਅੱਜ ਪਰਚੇ ਕਰਾਏ, ਉਹ ਅੱਜ ਤੁਸੀਂ ਕਢਾ ਲਓ ਥਾਣਿਆਂ ਚੋਂ, ਉਹ ਸਾਰਾ ਪਤਾ ਇਹਨਾਂ ਨੇ।
ਕਹਿੰਦੇ ਹਾਈ ਟੈਂਸ਼ਨ ਵਾਇਰਸ ਮੈਂ ਦੂਰ ਕਰਵਾਈਆਂ।
ਕੋਈ ਡਾਕਟਰ ਮਨਮੋਹਨ ਸਿੰਘ ਦੀ ਜੋ ਸਰਕਾਰ ਸੀ, ਕਿੰਨੇ ਕਿੰਨੇ ਬਾਦਲ ਸਾਹਿਬ ਪੈਸੇ ਲੈ ਕੇ ਆਉਂਦੇ ਰਹੇ ਤੇ ਉਹਨਾਂ ਨੇ ਤੇ ਕਦੀ ਕਿਹਾ ਨਹੀਂ। ਜਿਹਨੇ ਨੁਮਾਇੰਦਿਆਂ ਨੂੰ ਚੁਣ ਕੇ ਭੇਜਿਆ ਵਾ ਨਾ, ਉਹ ਨੁਮਾਇੰਦਿਆਂ ਨੇ ਆਪਣਾ ਜਿਹੜਾ ਬਣਦਾ ਆਪਣੇ ਲੋਕ ਸਭਾ ਹਲਕੇ ਦਾ ਹੱਕ ਲੈ ਕੇ ਆਉਣਾ, ਉਹ ਗੁਰਜੀਤ ਸਿੰਘ ਔਜਲਾ। ਹੁਣ ਕੱਲ੍ਹ ਨੂੰ ਬੁਲਟ ਟ੍ਰੇਨ ਆਉਣੀ ਇੱਥੇ ਹੋਰ ਸਾਲ ਨੂੰ, ਉਹ ਵੀ ਇਹ ਕਹਿ ਦੇਣ ਵੀ ਅਸੀਂ ਲਿਆਂਦੀ ਸੀ। ਇਸ ਕਰਕੇ ਉਹ ਤੇ ਜਿਹੜਾ ਇੱਕ ਐਮਪੀ ਦਾ ਜ਼ਿੰਮੇਵਾਰੀ ਹੁੰਦੀ ਆ, ਉਹ ਆਪਣੇ ਉੱਤੋਂ ਲੈ ਕੇ ਆਉਂਦਾ ਵਾ ਜੋ ਉਹਦਾ ਬਣਦਾ ਵਾ। ਤੇ ਉਹ ਆਪਾਂ ਐਵੇਂ ਕਰੀ ਜਾਣਾ ਵੀ ਅਸੀਂ ਕੋਈ ਕਿਤੇ ਕੋਲੋਂ ਨਹੀਂ ਕਰਾਇਆ। ਜੇ ਇਹਨਾਂ ਕੋਲੋਂ ਕਰਾਇਆ, ਉਹਦੀ ਗੱਲ ਕਰਨ। ਮੈਂ ਤੇ ਸਿੱਧੀ ਗੱਲ ਕਹਿੰਦਾ ਵੀ ਟੈਕਸ ਦੇ ਪੈਸੇ ਚਾਹੇ ਔਜਲੇ ਨੇ ਲਿਆਂਦੇ ਆ ਸੈਂਟਰ ਸਰਕਾਰ ਤੋਂ ਤੇ ਚਾਹੇ ਇਹਨਾਂ ਲਿਆਂਦੇ, ਇਹਨਾਂ ਦਾ ਫਰਜ਼ ਸੀ, ਲੋਕਾਂ ਵੋਟਾਂ ਨਹੀਂ ਪਾਈਆਂ। ਹੁਣ ਰਹੀ ਉਹ ਜਿਹੜੀ ਤੁਸੀਂ ਡਰੇਨ ਦੀ ਗੱਲ ਕਰਦੇ ਜੇ, ਉੱਥੇ ਔਜਲਾ ਸਾਹਿਬ ਰਹਿੰਦੇ ਆ, ਕੀ ਗੱਲ ਉਹਨੂੰ ਨਹੀਂ ਫਿਕਰ ਉਹਦਾ, ਇਹਨਾਂ ਨੂੰ ਜ਼ਿਆਦਾ ਫਿਕਰ ਆ? ਉਹ ਹੋ ਜਾਣਾ ਸਟੇਟ ਦਾ ਸਬਜੈਕਟ ਆ, ਉਹ ਸਟੇਟ ਭੇਜੇ ਕਰਕੇ ਤੇ ਉਹ ਕਰਾ ਦੇਣਗੇ ਸੈਂਟਰ ਤੋਂ, ਉਹਦਾ ਕਿਹੜਾ ਜੀ ਨਹੀਂ ਕਰਦਾ।
ਲੇਕਿਨ ਪ੍ਰਪੋਜ਼ਲ ਤੇ ਪਾਸ ਹੋਈ ਸੀ, ਕਹਿੰਦੇ ਸੀਗੇ ਲਾਗੇ ਟਰੀਜ਼ ਲਗਾਣੇ ਸੀਗੇ, ਜਿਨ੍ਹਾਂ ਨਾਲ ਜਿਹੜੀ ਹੈਗੀ ਸੀਗੀ ਉਹ ਜਿਹੜੀ ਗੰਦਗੀ ਜਿਹੜੀ ਆ, ਉਹਦੀ ਸਮੈਲ ਜਿਹੜੀ ਸੀ ਉਹ ਵੀ ਘਟਣੀ ਸੀਗੀ। ਉਹ ਨਵਜੋਤ ਸਿੰਘ ਸਿੱਧੂ ਨੇ ਉਦੋਂ ਕਿਹਾ ਸੀਗਾ ਕਿ ਅਸੀਂ ਪ੍ਰੋਜੈਕਟ ਲੈ ਕੇ ਆਉਣ ਲੱਗੇ। ਕੀ ਲੱਗਦਾ ਕਿ ਉਹ ਫਿਰ ਪਾਈਪਲਾਈਨ 'ਚ ਹੀ ਰਹਿ ਗਿਆ ਪ੍ਰੋਜੈਕਟ?
ਭਾਜੀ, ਬੜੇ ਕੰਮ ਹੁੰਦੇ ਆ ਜਿਹੜੇ ਨਾ ਰੰਜਿਸ਼ਬਾਜ਼ੀਆਂ 'ਚ ਰੁਕ ਜਾਂਦੇ ਆ, ਪਰ ਔਜਲਾ ਸਾਹਿਬ ਨੇ ਕਦੀ ਇਹੋ ਜਿਹੀ ਸੋਚ ਨਹੀਂ ਰੱਖੀ ਵੀ ਮੈਂ ਕਿਸੇ ਦਾ ਕੰਮ ਰੋਕਣਾ। ਉਹ ਹਮੇਸ਼ਾ ਹੀ, ਉਹ ਤੇ ਵਿਚਾਰਾ ਆਪ ਉੱਥੇ ਰਹਿੰਦਾ ਵਾ ਕਿ ਉਹਦਾ ਜੀ ਨਹੀਂ ਕਰਦਾ ਵੀ ਮੈਂ ਉਹ ਕਰਾਵਾਂ। ਜਿਹੜੇ ਉਹਦੇ ਇੰਨੇ ਕੰਮ ਕੀਤੇ ਆ, ਉਹਨਾਂ ਨੂੰ ਆਪਾਂ ਸਾਈਡ ਤੇ ਮਤਲਬ ਇੱਕ ਕੰਮ ਨੂੰ ਲੈ ਕੇ ਆਪਾਂ ਤੇ ਚਿੱਕੜ ਪਾਈ ਜਾਂਦੇ ਆ। ਇਹ ਜਿਹੜਾ ਕੰਮ ਵੀ ਹੋ ਜਾਣਾ ਵਾ, ਤੁਹਾਡੇ ਸਾਹਮਣੇ ਹੋਣਾ, ਪਹਿਲ ਦੀ ਆਧਾਰ ਤੇ ਹੋਊਗਾ।
ਲੇਕਿਨ ਗੁਰਜੀਤ ਸਿੰਘ ਔਜਲਾ ਨੇ ਜਵਾਬ ਬੜਾ ਸੋਹਣਾ ਦਿੱਤਾ, ਕਹਿੰਦੇ ਕਿ ਆਹ ਗੰਦਗੀ ਦੇ ਨਾਲੇ ਜਿਹੜੇ ਢੱਕੇ ਜਾ ਸਕਦੇ, ਲੇਕਿਨ ਦਿਲ ਦੀ ਗੰਦਗੀ ਦੇ ਨਾਲੇ ਜਿਹੜੇ ਉਹ ਨਹੀਂ ਢੱਕੇ ਜਾ ਸਕਦੇ। ਤੁਸੀਂ ਸਹਿਮਤ ਹੋ ਇਸ ਬਿਆਨ ਤੋਂ?
ਬਿਲਕੁਲ, ਉਹਨਾਂ ਨੇ ਸਹੀ ਗੱਲ ਕਹੀ। ਉਹ ਬੰਦੇ ਦੀ ਸੋਚ ਬਹੁਤ ਵੱਡੀ, ਉਹ ਕਦੀ ਕਿਸੇ ਸ਼ਾਨ ਦੇ ਖਿਲਾਫ ਬੋਲਦਾ ਹੀ ਨਹੀਂ। ਇਹ ਉਹ ਤੇ ਵਿਚਾਰੇ ਤੇ ਲਏ ਚਿੱਕੜ ਪਾਉਣ ਤੇ ਲੱਗੇ, ਦੂਜੇ ਦਿਨ ਕੋਈ ਨਾ ਕੋਈ ਉਹਨੂੰ ਵਿਵਾਦਿਤ ਗੱਲਾਂ ਕਰਦੇ ਰਹਿੰਦੇ, ਜਿਹਦੇ ਨਾਲ ਹਰ ਬੰਦੇ ਨੂੰ ਪਿੰਚ ਕਰਦੀਆਂ ਉਹ ਗੱਲਾਂ। ਉਹਦੇ ਨਾਲ ਇਹਨਾਂ ਦੀ ਹੋਰ ਜਿਹੜੀ ਆ ਨਾ, ਲੋਕਾਂ 'ਚ ਪਤਾ ਲੱਗਦਾ ਇਹਨਾਂ ਦੇ ਅੰਦਰ ਜ਼ਹਿਰ ਕਿੰਨਾ ਭਰਿਆ, ਕਿਉਂਕਿ ਵਿਹਲੇ ਰਹੇ, ਇਹਨਾਂ ਨੂੰ ਕਿਸੇ ਨੇ ਬੁਲਾਇਆ ਨਹੀਂ ਕਦੀ ਤੇ ਨਾ ਕਿਸੇ 'ਚ ਗਏ ਆ। ਹੁਣ ਆਣ ਕੇ ਇਹਨਾਂ ਨੇ ਤੇ ਇੱਕੋ ਹੀ ਇਹਨਾਂ ਕੋਲ ਰੱਟਾ ਵਾ, ਉਹ ਐਦਾਂ ਵਾ, ਉਹ ਮਾੜਾ ਵਾ, ਐਦਾਂ। ਉਹ ਤੇ ਮਹਾਰਾਜ ਜਾਣਦੇ ਆ ਨਾ, ਜਿਹਦੀ ਨਗਰੀ ਦੇ ਉਹ ਗੁਰੂ ਸਾਹਿਬ ਨੇ ਇਨਸਾਫ ਕਰਨਾ। ਅਸੀਂ ਉਹਦੇ ਬੱਚੇ ਆ। ਉਸ ਬੰਦੇ ਦੀ ਸੋਚ ਦੀ ਮੈਂ ਦੱਸ ਦਿੰਦਾ ਤੁਹਾਨੂੰ, ਉਹਨੇ ਕਦੀ ਭਾਜੀ ਐਮਪੀ ਨਹੀਂ ਬਣ ਕੇ ਕੰਮ ਕੀਤਾ। ਉਹ ਕਹਿੰਦਾ ਵੀ ਮੈਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦਾ ਇੱਕ ਦਾਸ ਆ ਔਰ ਮੇਰੇ ਕੋਲੋਂ ਸੱਚੇ ਪਾਤਸ਼ਾਹ ਨੇ ਸੇਵਾ ਲਈ ਆ ਤੇ ਜਿੰਨਾ ਚਿਰ ਉਹ ਸੇਵਾ ਲੈਣੀ ਆ ਉਹਨਾਂ ਲੈਣੀ ਆ, ਤੇ ਉਹਨਾਂ ਦੀ ਨਗਰੀ ਨੂੰ ਜਿਹੜਾ ਕਹਿੰਦੇ ਮੇਰਾ ਸਿਰ ਝੁਕਦਾ, ਇੱਥੋਂ ਦੇ ਲੋਕਾਂ ਨੂੰ ਮੈਂ ਕਹਿੰਦਾ ਜਵਾਬਦੇਹੀ ਆ, ਮੈਂ ਕਿਸੇ ਲੀਡਰ ਨੂੰ ਜਵਾਬਦੇਹੀ ਨਹੀਂ ਆ। ਇਹਨਾਂ ਨੇ ਤੇ ਹੱਦ ਹੀ ਕਰਤੀ, ਮਤਲਬ ਇੰਨਾ ਚਿੱਕੜ ਪਾ ਵੀ ਉਹ ਮਾੜਾ ਮਾੜਾ। ਯਾਰ, ਇੰਨੀ ਵਾਰੀ ਤੇ ਤੁਸੀਂ ਕਿਤੇ ਕਿਸੇ ਗਮਲੇ ਲਾਗੇ ਬਹਿ ਕੇ ਫੁੱਲ ਨੂੰ ਕਹੋਗੇ ਤੇ ਉਹ ਵੀ ਮੁਰਝਾ ਜਾਂਦਾ, ਤੇ ਕਿਉਂ ਤੁਸੀਂ ਉਹਦੇ ਪਾਪ ਧੋਣ ਡਏ ਜੇ? ਪਰਮਾਤਮਾ ਤੁਹਾਡੀ ਡਿਊਟੀ ਲਾ ਛੱਡੂਗਾ, ਤੁਹਾਡੇ ਕੋਲ ਸਮਾਂ ਫੇਰ ਹੋਣਾ ਵਾ ਤੇ ਤੁਸੀਂ 5 ਸਾਲ ਪਾਪ ਹੀ ਧੋਂਦੇ ਰਹਿਣਾ ਇਦਾਂ ਹੀ। ਤੁਹਾਡੀਆਂ ਜ਼ਮਾਨਤਾਂ ਜ਼ਬਤ ਇਹਨਾਂ ਚੀਜ਼ਾਂ ਨੇ ਕਰਾਉਣੀਆਂ, ਜਿਹੜੀ ਤੁਹਾਡੇ ਅੰਦਰ ਕੁੜੱਤਣ ਭਰੀ ਆ ਨਾ, ਬਾਰ-ਬਾਰ ਜਿਹੜਾ ਬਾਹਰ ਆਉਂਦੀ ਉਬਾਲੇ ਖਾ ਖਾ ਕੇ। ਇਹਨੂੰ ਛੱਡ ਕੇ ਤੇ ਤੁਸੀਂ ਲੋਕਾਂ 'ਚ ਜਾਓ ਹਾਂ, ਤੇ ਤੁਸੀਂ ਕੰਮ ਕਰਾਓ ਜਾ ਕੇ, ਤੇ ਤੁਸੀਂ ਲੋਕਾਂ ਨੂੰ ਦੱਸੋ ਕਿੱਥੇ ਤੁਸੀਂ ਕਿਸੇ ਨਾਲ ਖਲੋਤੇ ਜੇ। ਕਿਤੇ ਨਜ਼ਰ ਨਹੀਂ ਆਏ। ਤੇ ਹੁਣ ਇਹਨਾਂ ਨੇ ਗਾਂਹ ਵਿਧਾਨ ਸਭਾ ਦੀ ਤਿਆਰੀ ਸ਼ੁਰੂ ਕੀਤੀ ਆ ਵੀ ਕਿਤੇ ਮਹਾਰਾਜ ਕਿਰਪਾ ਕਰਦੇ ਤੇ ਬਣ ਜੇ ਗੱਲ। ਇਹ ਐਮਪੀ ਦੀ ਚੋਣ ਨਹੀਂ, ਇਹ ਤੇ ਬਸ ਇੱਕ ਉਹ ਟ੍ਰਾਇਲ ਹੀ ਕਰਨ ਡਏ ਆਪਣਾ ਪੂਰਾ।
ਲੇਕਿਨ ਅੱਜ ਬੜਾ ਵੱਡਾ ਜਿਹੜਾ ਅਨਾਉਂਸਮੈਂਟ ਜਿਹੜੀ ਆ ਉਹ ਪਿੰਡ ਦੇ ਲੋਕਾਂ ਨੇ ਕੀਤੀ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜੇ ਬੋਰਡ ਲਗਾ ਦਿੱਤੇ ਗਏ ਕਿ ਕੋਈ ਵੀ ਵਿਅਕਤੀ ਜਿਹੜਾ ਸੁਲਤਾਨਵਿੰਡ ਇਲਾਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੋਟ ਮੰਗਣ ਨਾ ਆਵੇ। ਕੀ ਲੱਗਦਾ ਇਹ ਵੀ ਪਿਆਰ ਹੈ? ਔਰ ਲੱਗਦਾ ਹੈ ਕਿ ਗੁਰਜੀਤ ਸਿੰਘ ਔਜਲਾ ਉੱਥੇ ਗਏ ਵੀ ਨੇ ਤੇ ਲੋਕ ਜਿਹੜੇ ਮੁਹਾਰੀ ਆਪ ਆ ਕੇ ਤੇ ਗੁਰਜੀਤ ਸਿੰਘ ਔਜਲਾ ਨੂੰ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ?
ਭਾਜੀ ਬਿਲਕੁਲ, ਮੈਂ ਦੱਸਿਆ ਤੁਹਾਨੂੰ ਵੀ ਉਹਦੇ ਆਪ ਉੱਥੇ ਬੈਠਾ ਰਿਹਾ ਵਿਚਾਰਾ ਵਿੱਚ, ਆਪ ਉਹ ਕਿਸਾਨ ਆ, ਤੇ ਜਦੋਂ ਤੁਸੀਂ ਉੱਥੇ 750 ਬੰਦਾ ਮਾਰਤਾ ਸਾਡਾ ਕਿਸਾਨਾਂ ਦਾ, ਤੇ ਸਾਨੂੰ ਤੁਸੀਂ ਇੱਕ ਆਪਣੀ ਸਟੇਟ ਦੇ ਵਿੱਚ ਪੰਜਾਬ ਨੂੰ ਜਿਹੜਾ ਉਹਦਾ ਬਣਦਾ ਹੱਕ ਦਿੰਦੇ ਨਹੀਂ, ਸਾਨੂੰ ਸਮਝਦੇ ਨਹੀਂ ਵੀ ਅਸੀਂ ਨਾਲ ਆ। ਸਾਡੀ ਸਟੇਟ 'ਚ ਆਣ ਕੇ ਤੇ ਤੁਸੀਂ ਇੰਨੇ ਅੱਤਿਆਚਾਰ ਕਰਕੇ ਜਾਂਦੇ ਜੇ ਤੇ ਸਾਨੂੰ ਤੁਸੀਂ ਸਮਝੋ ਹੀ ਕੱਖ ਨਾ, ਤੇ ਫਿਰ ਲੋਕਾਂ ਨੇ ਵਿਚਾਰਿਆਂ ਨੇ ਕੀ ਕਰਨਾ? ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਖਾਲਿਸਤਾਨੀ, ਉਹਨਾਂ ਨੂੰ ਅੱਤਵਾਦੀ, ਕੀ ਕੁਛ ਕਿਹਾ ਜਾਂਦਾ। ਅਸੀਂ ਕੁਰਬਾਨੀਆਂ ਦੇਣ 'ਚ ਸਭ ਤੋਂ ਅੱਗੇ, ਸਾਨੂੰ ਅੱਜ ਸਰਟੀਫਿਕੇਟ ਲੈਣੇ ਪੈਣਗੇ ਇਹਨਾਂ ਲੋਕਾਂ ਕੋਲ ਵੀ ਅਸੀਂ ਕੌਣ ਆ। ਬੜੀ ਮਾੜੀ ਗੱਲ ਆ। ਜਿੱਥੇ ਦਿੱਲੀ ਬਹਿੰਦੇ ਆ ਨਾ, ਇਹ ਯਾਦ ਰੱਖਣ, ਅਸੀਂ ਉਹਦੇ ਵਾਰਸ ਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ ਸੀ ਤੇ ਅੱਜ ਸਾਨੂੰ ਹੀ ਇਹ ਸਰਟੀਫਿਕੇਟ ਦੇਣਗੇ ਤੇ ਅਸੀਂ ਇਹਨਾਂ ਦੀ ਪਰਵਾਹ ਨਹੀਂ ਕਰਦੇ। ਅਸੀਂ ਤੇ ਇਸ ਦੇਸ਼ ਲਈ ਜਦੋਂ ਲੋੜ ਪਊਗੀ ਨਾ, ਇਹ ਸਿਰ ਉਸੇ ਵੇਲੇ ਅਗਾੜੀ ਹਾਜ਼ਰ ਹੋ ਜਾਣੇ ਆ, ਹੱਸ ਹੱਸ ਕੇ ਜਾਨਾਂ ਵਾਰਾਂਗੇ, ਕਿਉਂਕਿ ਇਹ ਦੇਸ਼ ਸਾਡਾ ਵਾ।
ਤੇ ਅਸੀਂ ਜਿਹੜਾ ਵਾ ਇੱਥੇ ਸਾਰਿਆਂ ਨਾਲ ਆਪਸੀ ਪਿਆਰ ਬਣਾ ਕੇ ਰੱਖਣਾ, ਤੋੜਨਾ ਨਹੀਂ ਆ। ਰਾਜਨੀਤੀ ਦੇ ਵਿੱਚ ਕਦੀ ਕਿਸੇ ਨੂੰ ਤੋੜਨਾ ਨਹੀਂ ਚਾਹੀਦਾ, ਕਦੀ ਕਿਸੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਕਮਿਊਨਿਟੀ ਨਾਲ ਲੜਾਉਣਾ ਨਹੀਂ ਚਾਹੀਦਾ, ਸਭ ਨੂੰ ਇੱਕ। ਕਦੀ ਤੁਸੀਂ ਬਾਈਬਲ ਪੜ੍ਹ ਲਿਓ, ਗੀਤਾ ਕੁਰਾਨ ਪੜ੍ਹ ਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹ ਲਿਓ, ਉਹਦੇ ਵਿੱਚ ਤੁਹਾਨੂੰ ਪਿਆਰ ਹੀ ਮਿਲੂਗਾ, ਪਿਆਰ ਦਾ ਸੰਦੇਸ਼ ਮਿਲੂਗਾ, ਕਿਤੇ ਤੁਹਾਨੂੰ ਨਫ਼ਰਤ ਨਹੀਂ ਮਿਲੂਗੀ। ਇਹ ਨਫ਼ਰਤ ਸਾਡੇ ਚੰਦ ਲੋਕਾਂ ਨੇ ਹੀ ਭਰੀ ਆ ਤੇ ਇਹਨਾਂ ਦੇ ਮਨਾਂ ਦੇ ਵਿੱਚ ਕਿੱਦਾਂ ਨਫ਼ਰਤ ਆ ਤੁਸੀਂ ਦੇਖ ਰਹੇ ਹੋ। ਤੇ ਕਦੀ ਵੀ ਮੈਂ ਤੇ ਇਹਨਾਂ ਸਾਰੇ ਚਾਰੇ ਉਮੀਦਵਾਰਾਂ ਨੂੰ ਬੇਨਤੀ ਕਰੂੰਗਾ ਕਿ ਭਰਾਓ ਹੱਥ ਜੋੜਾ ਲਓ, ਨਾ ਕਰੋ ਇਹ ਚੀਜ਼, ਚਿੱਕੜ ਨਾ ਪਾਓ ਇੱਕ ਦੂਜੇ ਤੇ।
ਕਹਿਣ ਦਾ ਮਤਲਬ ਕਿ ਧਰਮ ਦੀ ਰਾਜਨੀਤੀ ਨਾ ਕੀਤੀ ਜਾਵੇ।
ਨਹੀਂ ਕਰਨੀ ਚਾਹੀਦੀ ਭਾਜੀ, ਬਿਲਕੁਲ ਨਹੀਂ ਕਰਨੀ ਚਾਹੀਦੀ। ਸਾਰੇ ਧਰਮ ਸਤਿਕਾਰਯੋਗ ਨੇ ਤੇ ਕਦੀ ਵੀ ਤੁਸੀਂ ਵੇਖ ਲਿਓ ਧਾਰਮਿਕ ਗ੍ਰੰਥਾਂ ਦੇ ਵਿੱਚ ਕਿਤੇ ਕਿਸੇ ਤਰ੍ਹਾਂ ਦੀ ਨਫ਼ਰਤ ਨਹੀਂ ਲਿਖੀ। ਇਹ ਜਿੰਨੇ ਪੀਰ ਪੈਗੰਬਰ ਰਾਹਬਰ ਆਏ ਨੇ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ ਤੇ ਅਸੀਂ ਵੰਡ ਲਿਆ ਉਹਨਾਂ ਨੂੰ ਤੇ ਅਸੀਂ ਵੰਡੀਆਂ ਨਾ ਪਾਈਏ। ਇਹਦੇ ਨਾਲ ਜਿਹੜਾ ਵਾ ਸਾਡੇ ਦੇਸ਼ ਦੀ ਤੇ ਇੱਥੋਂ ਦਾ ਵੇਖੋ ਸਾਰਿਆਂ ਨੂੰ ਪਤਾ ਵਾ ਕਿ ਸਾਡੇ ਦੇਸ਼ ਦੇ ਵਿੱਚ ਕਿਤੇ ਕੋਈ ਆਫਤ ਆਉਂਦੀ ਆ ਤੇ ਸਾਰੇ ਇੱਕ ਦੂਜੇ ਦੇ ਨਾਲ ਅਸੀਂ ਖਲੋ ਜਾਂਦੇ, ਅਸੀਂ ਬਾਹਰਲੀਆਂ ਕੰਟਰੀਆਂ 'ਚ ਵੀ ਜਾਂਦੇ ਆ, ਪਰ ਜੇ ਅਸੀਂ ਇੱਦਾਂ ਇੱਕ ਦੂਜੇ ਨੂੰ ਨਫ਼ਰਤ ਭਰੀ ਨਿਗਾਹ ਨਾਲ ਵੇਖਾਂਗੇ ਤੇ ਉਹ ਬਹੁਤ ਮਾੜੀ ਗੱਲ ਆ। ਉਹ ਪਰਮਾਤਮਾ ਦੇ ਘਰ ਇੱਕ ਦਿਨ ਜਾਣਾ ਵਾ। ਸਾਡਾ ਕੰਮ ਆ ਅੱਗ ਬੁਝਾਉਣਾ, ਇਹਨਾਂ ਦਾ ਕੰਮ ਆ ਅੱਗ ਲਾਉਣਾ। ਇਹ ਅੱਗਾਂ ਲਾਈ ਜਾਣ, ਉੱਥੇ ਜਾ ਕੇ ਫੈਸਲਾ ਹੋਣਾ ਵਾ। ਉੱਥੇ ਦੋ ਲਾਈਨਾਂ ਦੇ ਵਿੱਚ ਖਲੋਣਾ ਪੈਣਾ, ਇੱਕ 'ਚ ਸਿਰ ਝੁਕਾ ਕੇ ਤੇ ਇੱਕ 'ਚ ਸਿਰ ਚੁੱਕ ਕੇ। ਇਹ ਸਿਰ ਚੁੱਕ ਕੇ ਉਹੀ ਜਾਂਦੇ ਜੋ ਚੰਗਾ ਕੰਮ ਕਰਦੇ ਆ। ਇਸ ਨਗਰੀ ਤੇ ਜਿੱਥੇ ਇੰਨੇ ਇੰਨੇ ਆ ਮਹਾਨ ਸ਼ਖਸੀਅਤ ਆਈਆਂ, ਉਸ ਨਗਰੀ ਦੀ ਸੇਵਾ ਕਰੀਏ, ਉਹਨਾਂ ਲੋਕਾਂ ਦਾ ਸਤਿਕਾਰ ਕਰੀਏ, ਉਹਨਾਂ ਨੂੰ ਆਪਾਂ ਨਫ਼ਰਤ ਭਰੀ ਨਿਗਾਹ ਨਾਲ ਵੇਖ ਕੇ ਲੜਾਈਏ ਨਾ।
ਲੜਾਈਏ ਨਾ। ਲੇਕਿਨ ਤੁਸੀਂ ਇੱਕ ਹੋਰ ਗੱਲ ਕਹੀ ਸੀ, ਤੁਸੀਂ ਕਿਹਾ ਕਿ ਸਿਆਸਤਦਾਨ ਛੜੱਪਾ ਮਾਰ ਕੇ ਦੂਸਰੇ ਪਾਸੇ ਚਲੇ ਜਾਂਦੇ। ਅੱਜ ਵੀ ਇੱਕ ਸਿਆਸਤਦਾਨ ਜਿਹੜਾ ਸੀਗਾ ਉਹ ਦੂਸਰੀ ਪਾਰਟੀ 'ਚ ਗਿਆ, ਉਸ ਤੋਂ ਬਾਅਦ ਆਪਣੀ ਪਾਰਟੀ ਦੇ ਖਿਲਾਫ ਹੀ ਬੋਲਣਾ ਸ਼ੁਰੂ ਕਰਤਾ। ਕੀ ਲੱਗਦਾ ਟਿਕਟ ਇੰਪੋਰਟੈਂਟ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਪਾਰਟੀ ਨੇ ਤੁਹਾਨੂੰ ਚੰਗਾ ਪਲੇਟਫਾਰਮ ਦਿੱਤਾ ਹੋਵੇ ਤੁਸੀਂ ਉਸ ਬਰਾਬਰ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਹੋ? ਕਿ ਇਹ ਕਿਸ ਤਰ੍ਹਾਂ ਮੂੰਹ ਚੋਂ ਨਿਕਲਦਾ? ਕਿਉਂਕਿ ਪਹਿਲਾਂ ਕਿਸੇ ਟਾਈਮ ਅਸੀਂ ਪ੍ਰੇਜ਼ ਕਰਦੇ ਹਾਂ, ਉਹੀ ਪਾਰਟੀ ਨੂੰ ਗਾਲਾਂ ਕੱਢਦੇ ਨੇ, ਲਾਗੇ ਬਹਿ ਕੇ ਦੂਸਰੀ ਪਾਰਟੀ ਨੂੰ ਜਿਹੜਾ ਆ ਉਹ ਪ੍ਰੇਜ਼ ਕਰਦੇ ਹੋਏ ਨਜ਼ਰ ਆਉਂਦੇ। ਇਹ ਕਿਸ ਤਰ੍ਹਾਂ ਤੁਸੀਂ ਵੀ ਇੱਕ ਸਿਆਸਤਦਾਨ ਨੂੰ ਕਿਸ ਤਰ੍ਹਾਂ ਬੰਦਾ ਆਪਣੇ ਦਿਲ ਨੂੰ ਸਮਝਾਉਂਦਾ ਹੈ?
ਮਾੜੀ ਗੱਲ ਹੈ, ਪਾਰਟੀ ਕੋਈ ਨਹੀਂ ਮਾੜੀ ਹੁੰਦੀ। ਚੰਦ ਬੰਦਿਆਂ ਕਰਕੇ ਆਪਾਂ ਉਸੇ ਵੇਲੇ ਫੈਸਲੇ ਤੇ ਲੈ ਲੈਂਦੇ ਆ, ਪਰ ਕਦੀ ਵੀ ਫੈਸਲਾ ਲੈਣ ਤੋਂ ਪਹਿਲਾਂ ਇਹ ਸੋਚ ਲਈਏ ਵੀ ਤੁਹਾਡੇ ਨਾਲ ਕਿੰਨੇ ਲੋਕਾਂ ਦਾ ਵਿਸ਼ਵਾਸ ਜੁੜਿਆ। ਤੁਸੀਂ ਮਿੰਟ ਲਾਉਂਦੇ ਜੇ ਐਨੂੰ ਤੇ ਮਿੰਟ ਲਾਉਂਦੇ ਹੋ, ਇਹ ਨਿੱਜੀ ਫਾਇਦਾ ਵਾ। ਹੁਣ ਜਦੋਂ ਉਹ ਸਾਡੇ ਸਤਿਕਾਰਯੋਗ ਰਿੰਕੂ ਵੀਰ ਜਿਹੜਾ ਉਹ ਜਲੰਧਰ ਤੋਂ ਗਏ ਸੀ, ਕਾਂਗਰਸ ਚੋਂ ਚਲੇ ਗਏ ਆਪ 'ਚ, ਉਹ ਆਪ ਚੋਂ ਬੀਜੇਪੀ 'ਚ ਕਦੋਂ ਗਏ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਾ। ਜਿਹੜੇ ਕਾਂਗਰਸ ਛੱਡ ਕੇ ਆਪ 'ਚ ਗਏ ਸੀ ਨਾ, ਉਹ ਕਹਿੰਦੇ ਯਾਰ ਸਾਨੂੰ ਤੇ ਦੱਸ ਦਿੰਦਾ, ਸਾਨੂੰ ਨਾਲ ਲੈਂਦਾ। ਉਹਨਾਂ ਨੇ ਵਰਲਡ ਦਾ ਰਿਕਾਰਡ ਬਣਾਤਾ। ਮਤਲਬ ਵੀ ਹੁਣ ਉਹ ਇੰਨਾ ਉਹਨਾਂ ਦੇ ਖਿਲਾਫ ਬੋਲਣ ਡਿਆ ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹੜੇ ਹਿਸਾਬ ਨਾਲ ਇਹ ਕਿੱਥੋਂ ਲੈ ਆਉਂਦੇ ਇੰਨਾ ਜਜ਼ਬਾ। ਜਿਹੜੇ ਲੋਕ ਨਾ, ਸਿਆਣੇ ਕਹਿੰਦੇ ਪਹਿਲਾਂ ਜਿਹੜਾ ਪਿਆਰ ਇਦਾਂ ਦਾ ਸੀਗਾ ਵੀ ਕਿਸੇ ਨਾਲ ਚਾਹ ਪੀ ਲਈਏ ਜਾਂ ਨਮਕ ਖਾ ਲਈਏ ਨਾ ਤੇ ਜਾਨ ਦੇ ਦਿੰਦੇ ਸੀਗੇ ਇੱਕ ਦੂਜੇ ਲਈ। ਤੇ ਅੱਜ ਤੇ ਮਤਲਬ ਭੰਡੀ ਪ੍ਰਚਾਰ ਹੀ ਸ਼ੁਰੂ, ਪਤਾ ਨਹੀਂ ਕਿਹੜੇ ਵੇਲੇ ਕਿੰਨੇ ਕਰ ਦੇਣਾ ਤੇ ਕਿਹੜੇ।
ਕਾਂਗਰਸ ਨੂੰ ਵੀ ਝਟਕਾ ਲੱਗ ਗਿਆ ਇੱਕ।
ਭਾਜੀ, ਕਿਸੇ ਨੂੰ ਕੋਈ ਝਟਕਾ ਨਹੀਂ ਲੱਗਦਾ।
ਕਾਂਗਰਸ ਕੋਲ ਇੰਨੇ ਕੁ ਵਰਕਰ ਆ, ਬੀਜੇਪੀ ਨੂੰ ਵਰਕਰ ਦੇ ਦਿੱਤੇ ਉਹਨਾਂ ਨੇ, ਲੀਡਰ ਦੇ ਦਿੱਤੇ, ਤੇ ਅੱਜ ਤੁਸੀਂ ਵੇਖੋ ਆਮ ਆਦਮੀ ਪਾਰਟੀ ਨੂੰ ਵੀ ਦੇ ਦਿੱਤੇ ਤੇ ਹੋਰ ਵੀ ਪਾਰਟੀਆਂ ਨੂੰ ਜਿੱਥੇ ਲੋੜ ਅਕਾਲੀ ਦਲ ਨੂੰ, ਉਹਨਾਂ ਨੂੰ ਵੀ ਦੇ ਦਿੱਤੇ। ਬੜੇ ਜੁਝਾਰੂ ਵਰਕਰ ਆ ਉਹਨਾਂ ਕੋਲ। ਰਾਜੇ ਵੜਿੰਗ ਦਾ ਬਿਆਨ ਇੱਕ ਦਿਨ ਸੁਣ ਡਿਆ, ਕਾਂਗਰਸ ਦੇ ਪ੍ਰਧਾਨ ਸਾਡੇ, ਕਹਿੰਦੇ ਸਾਡੇ ਕੋਲ ਤੇ ਇੰਨਾ ਵਰਕਰ ਪਏ ਆ ਵੀ ਤੁਸੀਂ ਭਰਾਓ ਧੰਨਵਾਦ ਤੁਹਾਡਾ, ਤੁਸੀਂ ਕੋਈ ਨਹੀਂ ਜਾਈ ਜਾਓਗੇ ਫਿਰ ਵੀ ਜਜ਼ਬਾ ਨਹੀਂ ਟੁੱਟਦਾ। ਅੱਜ ਤੁਸੀਂ ਵੇਖੋ ਬੀਜੇਪੀ 'ਚ ਵੀ ਕਾਂਗਰਸ ਦੇ ਬੰਦੇ ਗਏ ਆ, ਆਪ 'ਚ ਵੀ ਕਾਂਗਰਸ ਦੇ ਗਏ ਆ ਤੇ ਅਕਾਲੀ ਦਲ 'ਚ ਵੀ ਕਾਂਗਰਸ ਦੇ ਗਏ ਤੇ ਕਾਂਗਰਸ
ਮਲਾਲ ਨਹੀਂ ਹੁੰਦਾ ਜੀ ਕਿ ਦੇਖੋ ਅਸੀਂ ਇਕੱਠੇ ਬੈਠੇ, ਦੋ ਭਰਾ ਬੈਠੇ ਆ ਆਪਸ 'ਚ। ਹੁਣ ਗੁਰਜੀਤ ਸਿੰਘ ਔਜਲਾ ਨਾਲ ਉਦੋਂ ਲਾਸਟ ਮੈਂ ਗੱਲ ਕੀਤੀ, ਕਹਿੰਦੇ ਯਾਰ ਮੈਂ ਕੋਸ਼ਿਸ਼ ਕਰੂੰਗਾ ਕਿ ਬਿੱਟੂ ਨੂੰ ਵਾਪਸ ਲਿਆਂਦਾ ਜਾਵੇ, ਅਸੀਂ ਲੰਮਾ ਚਿਰ ਸੰਘਰਸ਼ ਇਕੱਠੇ ਬੈਠੇ ਰਹੇ ਹਾਂ। ਕੀ ਲੱਗਦਾ ਥੋੜਾ ਕੁ ਮਲਾਲ ਨਹੀਂ ਹੁੰਦਾ ਦਿਮਾਗ 'ਚ?
ਬਿਲਕੁਲ, ਉਹਨਾਂ ਨੂੰ ਦੁੱਖ ਤੇ ਸਾਰਿਆਂ ਨੂੰ ਲੱਗਦਾ। ਮੈਨੂੰ ਇਹ ਨਹੀਂ ਲੱਗਦਾ, ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਲੀਡਰਾਂ ਨੂੰ ਵੀ ਇੱਕ ਦੂਜੇ ਦੇ ਮੱਥੇ ਕਿੱਦਾਂ ਲੱਗਦੇ ਬਾਅਦ ਚੋਂ। ਜਿਹੜੇ ਲੀਡਰਾਂ ਨੂੰ ਗਾਲਾਂ ਕੱਢ ਦਿੰਦੇ, ਉਹਨਾਂ ਲੀਡਰਾਂ ਦੇ ਬਾਅਦ ਚੋਂ ਵਾਹ ਵਾਹ ਕਰਨ ਡੇ ਹੁੰਦੇ ਆ, ਤੇ ਜਦੋਂ ਜਾ ਕੇ ਹੱਥ ਮਿਲਾਉਂਦੇ ਨਾ ਉਹਨਾਂ ਦੇ ਨਾਲ, ਗਲੇ ਮਿਲਦੇ ਆ ਜਾਂ ਕਿਸੇ ਪ੍ਰੋਗਰਾਮ 'ਚ ਮਿਲਦੇ ਆ, ਉਹ ਯਾਰ ਕੋਈ ਸ਼ਰਮੀ ਦੀ ਹੱਦ ਹੁੰਦੀ ਆ। ਤੁਸੀਂ ਨਹੀਂ ਤੁਹਾਨੂੰ ਰਾਜਨੀਤੀ ਰਾਸ ਆਉਂਦੀ ਤੇ ਛੱਡ ਦਿਓ, ਘਰੇ ਬਹਿ ਜਾਓ ਤੁਸੀਂ। ਮਤਲਬ ਆ ਨਵਾਂ ਹੀ ਕੰਮ ਤੋਤਾ ਦਲ ਬਦਲੂ ਵਾਲਾ। ਇਹ ਲੋਕੀ ਬੜੇ ਸਿਆਣੇ ਹੋ ਗਏ। ਲੋਕਾਂ ਨੇ ਤੁਸੀਂ ਵੇਖੋ ਜਿੰਨਿਆਂ ਬੰਦਿਆਂ ਨੇ ਪਾਰਟੀਆਂ ਇੱਧਰ ਉੱਧਰ ਪਲਟੀਆਂ ਮਾਰੀਆਂ, ਇਹਨਾਂ ਦਾ ਬਣਦਾ ਕੀ ਆ? ਇਹਨਾਂ ਨੂੰ ਇਹਨਾਂ ਪਾਰਟੀਆਂ ਨੇ ਵੀ ਨਹੀਂ ਮੂੰਹ ਲਾਉਣਾ ਤੇ ਇਹਨਾਂ ਨੇ ਬੰਦੇ ਪਾ ਪਾ ਬਾਅਦ ਚੋਂ ਕਹਿਣਾ ਵੀ ਸਾਡੀ ਘਰ ਵਾਪਸੀ ਕਰਾ ਦਿਓ। ਮੈਂ ਤੇ ਆਪਣੀ ਪਾਰਟੀ ਨੂੰ ਬੇਨਤੀ ਕਰਨੀ ਵੀ ਇਹਨਾਂ ਦੀ ਕਿਸੇ ਦੀ ਘਰ ਵਾਪਸੀ ਨਾ ਕਰਾਇਓ। ਇਹ ਅੱਜ ਤੁਹਾਨੂੰ ਧੋਖਾ ਦੇ ਕੇ ਗਏ, ਇਹਨਾਂ ਨੂੰ ਸਾਈਡ ਤੇ ਕਰੋ। ਔਰ ਜੇ ਆਮ ਘਰਾਂ ਦੇ ਬੰਦੇ 92 ਇੱਥੇ ਜਿੱਤ ਸਕਦੇ ਆ ਤੇ ਤੁਹਾਡੇ ਕੋਲ ਤਾਂ ਏਡੇ ਏਡੇ ਜੁਝਾਰੂ ਵਰਕਰ ਆ, ਤੇ ਤੁਸੀਂ ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ, ਕਿਉਂਕਿ ਉਹਨਾਂ ਕੋਲ ਤਜਰਬਾ ਵੀ ਆ, ਉਹਨਾਂ ਕੰਮ ਵੀ ਕੀਤੇ ਆ। ਤੇ ਇਸ ਕਰਕੇ ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਆ, ਤੇ ਉਹਨਾਂ ਵੇਲੋਂ ਆਮ ਘਰਾਂ ਦੇ ਨਹੀਂ ਕੋਈ ਵੀ ਤਾਰਿਆ, ਉਹਨਾਂ ਨੇ ਵੀ ਖਾਸ ਖਾਸ ਹੀ ਚੁੱਕ ਲਏ ਸਾਰੇ। ਤੇ ਅੱਜ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਆ, ਉਹ ਲਾਗੇ ਲਾਗੇ ਹੋਰ ਵੀ ਸਟੇਟਾਂ 'ਚ ਅਸਰ ਕਰਨਾ ਸ਼ੁਰੂ ਕਰਤਾ ਨੇ। ਵਾਕਿਆ ਨਹੀਂ ਪਤਾ ਹੁੰਦਾ ਭਾਜੀ, ਹੁਣੇ ਇੱਥੋਂ ਤੁਸੀਂ ਜਾਓਗੇ ਨਾ ਤੇ ਪਤਾ ਨਹੀਂ ਕਿਹਦਾ ਮੈਸੇਜ ਆ ਜਾਂਦਾ, ਉਧਰ ਭੱਜ ਗਿਆ। ਤੇ ਹੁਣ ਤੇ ਨਾ ਲੋਕਾਂ ਇਗਨੋਰ ਹੀ ਮਾਰਨੀ ਸ਼ੁਰੂ ਕਰਤੀ, ਕਹਿੰਦੇ ਦਫਾ ਕਰੋ, ਇਹ ਜੋ ਕਰਦੇ ਕਰੀ ਜਾਣ ਦਿਓ। ਪਰ ਇਹਨਾਂ ਨੇ ਸਿਆਸਤ ਦੇ ਵਿੱਚ ਆਪਣਾ ਆਪੇ ਕਤਲ ਕਰ ਲਿਆ, ਜਿੰਨੇ ਜਣੇ ਵੀ ਗਏ ਦੂਜੀਆਂ ਪਾਰਟੀਆਂ 'ਚ। ਇਹਨਾਂ ਦਾ ਰਿਜ਼ਲਟ ਬਹੁਤ ਮਾੜਾ ਨਿਕਲਣਾ ਹੁਣ।
ਬਿਲਕੁਲ, ਰਿਜ਼ਲਟ ਜਿਹੜਾ ਹੈ ਉਹ ਜ਼ਰੂਰ ਮਾੜਾ ਨਿਕਲੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਅਦਲ ਬਦਲ ਦੀ ਰਾਜਨੀਤੀ ਜਿਹੜੀ ਆ ਉਹ ਲਗਾਤਾਰ ਹੀ ਭਾਰੂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਸਰੇ ਪਾਸੇ ਅਨਿਲ ਜੋਸ਼ੀ ਵੱਲੋਂ ਜੋ ਸਵਾਲ ਕੀਤਾ ਗਿਆ ਸੀਗਾ ਕਿ ਗੁਰਜੀਤ ਸਿੰਘ ਔਜਲਾ ਦੇ ਕੁਝ ਕੰਮ ਜਿਹੜੇ ਨੇ ਉਹ ਜ਼ਰੂਰ ਗਿਣਾਏ ਜਾਣ, ਤੇ ਕਾਂਗਰਸ ਪਾਰਟੀ ਦੇ ਯੁਵਾ ਨੇਤਾਵਾਂ ਵੱਲੋਂ ਕਹਿਣਾ ਹੈ ਕਿ ਮੇਰੇ ਨਾਲ ਗੱਡੀ ਤੇ ਬੈਠ ਜਾਣ, ਡਿਬੇਟ ਕਰ ਲੈਣ, ਜਿਸ ਜਗ੍ਹਾ ਤੇ ਜਾਣਗੇ ਗੁਰਜੀਤ ਸਿੰਘ ਔਜਲਾ ਦੇ ਕੰਮ ਗਿਣਾਏ ਜਾਣਗੇ। ਜੇਕਰ ਗੱਲ ਕੀਤੀ ਜਾਵੇ ਗੰਦੇ ਨਾਲੇ ਦੀ ਤਾਂ ਉਹ ਸਟੇਟ ਦਾ ਪ੍ਰੋਜੈਕਟ ਸੀਗਾ, ਲੇਕਿਨ ਉਹ ਕਿਸੇ ਜੋ ਸਿਰਫ ਸਰਕਾਰਾਂ ਕਰਕੇ ਜਿਹੜਾ ਹੈ ਉਹ ਨਹੀਂ ਪਾਸ ਹੋ ਪਾਇਆ। ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਕਾਫੀ ਲੋਕ ਜਿਹੜੇ ਨਿਤਰਦੇ ਹੋਏ ਨਜ਼ਰ ਆ ਰਹੇ, ਤੇ ਖਾਸ ਤੌਰ ਤੇ ਕਾਂਗਰਸ ਪਾਰਟੀ ਵੀ ਹੁਣ ਐਕਸ਼ਨ ਮੋਡ 'ਤੇ ਨਜ਼ਰ ਆ ਰਹੀ ਹੈ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਹੈ ਉਹ ਦਿੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।